ਮੁੱਖ ਮੰਤਰੀ Bhagwant Maan ਅਤੇ ਪੰਜਾਬ ਸਰਕਾਰ ਦੇ ਇੱਕ ਅਹਿਮ ਮੰਤਰੀ ਦੇ ਲਈ ਮੁਸ਼ਕਲਾਂ ਖੜੀਆਂ ਹੋ ਗਈਆਂ ਨੇ। ਹੁਣ CBI ਜਾਂਚ ਹੋਵੇਗੀ, ਕਿਹੜੇ ਮਸਲੇ ਦੇ ਵਿੱਚ ਹੋਵੇਗੀ ਜੀ ਔਰ ਕੀ ਕੁਝ ਮਸਲਾ ਹੈ, ਕਿਵੇਂ ਜਿਹੜੇ ਮੁੱਖ ਮੰਤਰੀ Bhagwant Maan ਅਤੇ ਇੱਕ ਅਹਿਮ ਮੰਤਰੀ ਘਿਰੇ ਹੈ। ਮਸਲਾ 497 ਕਰੋੜ ਦਾ ਵੀ ਹੈ, ਉਹ ਕੀ ਹੈ, CBI ਜਾਂਚ ਹੋਊਗੀ ਜਾਂ ਨਹੀਂ, ਇਸ ਤੇ ਵੀ ਅਹਿਮ ਜਿਹੜੀ ਹੈ ਗੱਲਬਾਤ ਕਰਨੀ ਹੈ, ਬਹੁਤ ਅਹਿਮ ਮਸਲਾ ਹੈ। ਉਧਰ ਗੱਲਬਾਤ ਕਰਾਂਗੇ ਕਿ ਪੰਚਾਇਤੀ ਅਤੇ ਮਿਊਨਿਸਪਲ ਚੋਣਾਂ ਦੇ ਬਾਰੇ ਕੀ Update ਹੈ, ਉਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਚਰਨਜੀਤ ਸਿੰਘ ਚੰਨੀ ਨੇ ਕੱਲ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ, ਸਿੱਧੂ ਮੂਸੇਵਾਲਾ ਤੇ ਕਿਸਾਨਾਂ ਸਮੇਤ ਬਹੁਤ ਸਾਰੇ ਅਹਿਮ ਮਸਲੇ ਜਿਹੜੇ ਆ ਉਹ ਲੋਕ ਸਭਾ ਦੇ ਵਿੱਚ ਚੁੱਕੇ ਔਰ ਅੰਮ੍ਰਿਤਪਾਲ ਦੇ ਮਸਲੇ ਦੇ ਉੱਪਰ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਤੋਂ ਆਪਣੇ ਹੱਥ ਪੈਰ ਪਿੱਛੇ ਜਿਹੜੇ ਉਹ ਖਿੱਚ ਲਏ। ਚਰਨਜੀਤ ਸਿੰਘ ਚੰਨੀ ਇਕੱਲੇ ਪਏ ਜਾਪਦੇ ਹੈ। ਹੁਣ ਬਣੂਗਾ ਕੀ? ਕੀ ਪੰਜਾਬ ਦੀ ਗੱਲ ਕਰਨ ਵਾਲੇ ਵਿਅਕਤੀ ਇਸੇ ਤਰੀਕੇ ਦੇ ਨਾਲ ਹੀ ਇਕੱਲੇ ਪੈ ਜਾਣਗੇ ਜਾਂ ਹੁਣ ਅੱਗੇ ਉਹਦੇ ਵਿੱਚ ਕੀ ਬਣੂਗਾ? ਕਿਉਂਕਿ ਉਧਰ ਹਾਵੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਭਾਜਪਾ ਵੀ ਹੁੰਦੀ ਨਜ਼ਰ ਆ ਰਹੀ ਹੈ ਤੇ ਕਾਂਗਰਸ ਨੇ ਵੀ ਹੱਥ ਪਿਛਾਂਹ ਖਿੱਚ ਲਏ ਆ। ਤੇ ਕਸੂਰ ਕੀ ਆਖਰ ਚੰਨੀ ਦਾ? ਕੀ ਕਸੂਰ ਇਹ ਹੈ ਕਿ ਪੰਜਾਬ ਦੇ ਹੱਕ ਦੇ ਵਿੱਚ ਖੜ ਕੇ ਗੱਲ ਕੀਤੀ ਹੈ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੱਲ ਬਹੁਤ ਅਹਿਮ ਮੁੱਦੇ ਜਿਹੜੇ ਆ ਉਹ ਲੋਕ ਸਭਾ ਦੇ ਅੰਦਰ ਚੱਕਿਆ, ਚਾਹੇ ਉਹ ਸਿੱਧੂ ਮੂਸੇਵਾਲਾ ਦੇ ਇਨਸਾਫ ਦਾ ਮੁੱਦਾ ਹੋਵੇ, ਚਾਹੇ ਉਹ ਕਿਸਾਨਾਂ ਨੂੰ ਇਨਸਾਫ ਦਾ ਮੁੱਦਾ ਹੋਵੇ ਤੇ ਚਾਹੇ ਉਹ ਅੰਮ੍ਰਿਤਪਾਲ ਦੀ ਤੇ ਰਿਹਾਈ ਦਾ ਜਿਹੜਾ ਉਹ ਮੁੱਦਾ ਹੋਵੇ। ਉੱਥੇ ਲੋਕ ਸਭਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਜਿਹੜਾ ਚੁੱਕਿਆ ਚਰਨਜੀਤ ਸਿੰਘ ਚੰਨੀ ਹੋਰਾਂ ਨੇ। ਉਹ ਕਹਿੰਦੇ ਕਿ ਭਾਈ ਉਹਨੂੰ ਇੰਨੇ ਲੱਖ ਲੋਕਾਂ ਨੇ ਚੁਣ ਕੇ ਜਿਹੜਾ ਉਹ ਲੋਕ ਸਭਾ ਦੇ ਵਿੱਚ ਭੇਜਿਆ ਹੈਗਾ ਔਰ ਫਿਰ ਤੁਸੀਂ ਚੋਣ ਲੜਨ ਦੀ ਉਹਨੂੰ ਇਜਾਜ਼ਤ ਵੀ ਦਿੱਤੀ ਤੇ ਲੋਕਾਂ ਨੇ ਉਹਨੂੰ ਚੁਣ ਲਿਆ, ਤੇ ਹੁਣ ਤੁਸੀਂ ਉਹਨੂੰ ਰਿਹਾ ਕਿਉਂ ਨਹੀਂ ਕਰਦੇ? ਇਸ ਤੋਂ ਬਾਅਦ ਗੋਦੀ ਮੀਡੀਆ ਤੇ ਭਾਜਪਾ ਚਰਨਜੀਤ ਸਿੰਘ ਚੰਨੀ ਦੇ ਮਗਰ ਪੈ ਗਏ ਕਿ ਖਾਲਿਸਤਾਨੀ ਦੀ ਸਪੋਰਟ ਕਰ ਰਹੇ ਆ ਔਰ ਉਧਰ ਕਾਂਗਰਸ ਨੇ ਵੀ ਹੁਣ ਹੱਥ ਜਿਹੜੇ ਆ ਚਰਨਜੀਤ ਸਿੰਘ ਚੰਨੀ ਤੋਂ ਪਿੱਛੇ ਖਿੱਚ ਲਏ। ਉਹ ਕਹਿੰਦੇ ਕਿ ਚੰਨੀ ਦੀ ਆਪਣੀ ਇਹ ਨਿੱਜੀ ਸਟੇਟਮੈਂਟ ਹੈ ਜੀ, ਇਹ ਵਿੱਚ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਚਰਨਜੀਤ ਚੰਨੀ ਇਕੱਲੇ ਪੈ ਗਏ ਜਾਪਦੇ ਆ। ਪਰ ਚਰਨਜੀਤ ਸਿੰਘ ਚੰਨੀ ਨੂੰ ਸਪੋਰਟ ਮੈਨੂੰ ਲੱਗਦਾ ਕਿ ਇੱਥੇ ਪੰਜਾਬੀਆਂ ਦੀ ਮਿਲਣੀ ਚਾਹੀਦੀ ਹੈ, ਕਿਉਂਕਿ ਉਹਨੇ ਪੰਜਾਬ ਦੇ ਬਹੁਤ ਸਾਰੇ ਅਹਿਮ ਮਸਲੇ ਜਿਹੜੇ ਆ ਉਹ ਲੋਕ ਸਭਾ ਦੇ ਅੰਦਰ ਚੁੱਕੇ ਆ। ਤੇ ਜੇ ਅੱਜ ਪੰਜਾਬੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਨਾ ਖੜੇ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਬਾਕੀ ਲੋਕ ਸਭਾ ਦੇ ਸੰਸਦ ਮੈਂਬਰ ਹੋਣਗੇ ਉਹ ਪੰਜਾਬ ਦੇ ਮੁੱਦੇ ਚੱਕਣ ਤੋਂ ਡਰਿਆ ਕਰਨਗੇ ਕਿ ਕਿਤੇ ਅਸੀਂ ਵੀ ਇਕੱਲੇ ਨਾ ਪੈ ਜਾਈਏ। ਤੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਚੰਨੀ ਦੇ ਨਾਲ ਹੁਣ ਇਸ ਵਕਤ ਖੜਨਾ ਚਾਹੀਦਾ ਪੰਜਾਬੀਆਂ ਨੂੰ, ਸਿੱਖਾਂ ਨੂੰ। ਕਿਵੇਂ ਦੇਖਦੇ ਹੋ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਸ ਤਰੀਕੇ ਦੇ ਨਾਲ ਘੇਰਿਆ ਜਾ ਰਿਹਾ, ਆਖਿਰ ਕਸੂਰ ਕੀ ਹੈ ਚੰਨੀ ਦਾ? ਕਿ ਉਹ ਹੱਕ 'ਚ ਖੜ ਕੇ ਪੰਜਾਬ ਦੇ ਇਹੀ ਕਸੂਰ ਹੈ?
ਸੁਖਵਿੰਦਰ ਜੀ, ਕੱਲ੍ਹ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਨਾਲ ਸੰਬੰਧਿਤ ਮੁੱਦਿਆਂ ਨੂੰ ਉਠਾਇਆ ਕਿ ਨਾ ਆਪਣੀ ਗੱਲ ਰੱਖੀ, ਇਸ ਤਰ੍ਹਾਂ ਲੱਗਾ ਕਿ ਪਹਿਲੀ ਵਾਰ ਕਿ ਹਾਂ ਵੀ ਪੰਜਾਬ ਦਾ ਕੋਈ ਸੰਸਦ, ਪੰਜਾਬ ਤੋਂ ਚੁਣਿਆ ਹੋਇਆ ਕੋਈ ਲੋਕ ਸਭਾ ਦਾ ਮੈਂਬਰ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਜਿਹੜੀ ਆ ਉਹ ਗੱਲ ਕਰ ਰਿਹਾ। ਚਰਨਜੀਤ ਸਿੰਘ ਚੰਨੀ ਦੇ ਅਗਰ ਮੁੱਖ ਮੰਤਰੀ ਦੇ ਕਾਰਜਕਾਲ ਨੂੰ ਸਿੱਧੂ ਸਾਹਿਬ ਵੇਖਿਆ ਜਾਵੇ ਤਾਂ ਉਸ ਸਮੇਂ ਵੀ ਉਹ ਵਿਅਕਤੀ ਕਿਸਾਨਾਂ ਦੇ ਨਾਲ ਖੜਾ ਸੀ, ਖਾਸ ਕਰਕੇ ਉਦੋਂ ਜਦੋਂ ਪ੍ਰਧਾਨ ਮੰਤਰੀ ਦਾ ਕਾਫਲਾ ਆਉਂਦਾ ਤਾਂ ਕਾਫਲਾ ਰੋਕਿਆ ਜਾਂਦਾ ਤੇ ਜਾਣ ਲੱਗੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਇੰਨੀ ਗੱਲ ਕਹਿ ਜਾਂਦੇ ਆ ਕਿ ਮੈਂ ਆਪਣੀ ਜਾਨ ਬਚਾ ਕੇ ਚੱਲਿਆ। ਕਿੰਨੀਆਂ ਇਨਕੁਆਰੀਆਂ ਹੋਈਆਂ, ਪਰ ਚਰਨਜੀਤ ਸਿੰਘ ਚੰਨੀ ਨੇ ਇੰਨੀ ਗੱਲ ਕਹੀ ਕਿ ਮੈਂ ਆਪਣੇ ਕਿਸਾਨਾਂ ਤੇ ਕਦੇ ਵੀ ਗੋਲੀ, ਕਦੇ ਵੀ ਡਾਂਗਾ ਜਿਹੜੀਆਂ ਨਹੀਂ ਵਰ੍ਹਾ ਸਕਦਾ। ਇਹ ਉਸ ਦਾ ਪਹਿਲੀ ਗੱਲ ਹੈ। ਤਾਂ ਸਿੱਧੂ ਸਾਹਿਬ, ਕੱਲ੍ਹ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਾ ਕੇ ਉੱਥੇ ਲੋਕ ਸਭਾ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਅੰਮ੍ਰਿਤਪਾਲ ਦੀ ਰਿਹਾਈ ਦੇ ਸੰਬੰਧ 'ਚ ਗੱਲ ਕੀਤੀ, ਤਾਂ ਇਹ ਉਹ ਮੁੱਦੇ ਨੇ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ। ਤਾਂ ਜੇ ਪੰਜਾਬ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ ਪੰਜਾਬ ਤੋਂ ਚੁਣੇ ਹੋਏ ਲੋਕ ਸਭਾ ਦੇ ਮੈਂਬਰ ਨਹੀਂ ਬੋਲਣਗੇ ਤਾਂ ਫਿਰ ਸਿੱਧੂ ਸਾਹਿਬ ਉਹਨਾਂ ਦੇ ਮਗਰ ਜਾਏਗਾ ਕੌਣ ਜਾਂ ਉਹਨਾਂ ਦੀ ਗੱਲ ਕੌਣ ਰੱਖੇਗਾ? ਹੁਣ ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਅੰਮ੍ਰਿਤਪਾਲ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਨੇ ਅੰਮ੍ਰਿਤਪਾਲ ਦਾ ਨਾਮ ਤਾਂ ਚਲੋ ਨਹੀਂ ਲਿਆ, ਪਰ ਉਹਨਾਂ ਨੇ ਇੱਕ ਸੰਸਦ ਮੈਂਬਰ ਦੀ ਗੱਲ ਕੀਤੀ। ਬਤੌਰ ਸੰਸਦ ਮੈਂਬਰ ਦਾ ਗੱਲ ਕਰਨਾ ਉਹਨਾਂ ਦੀ ਡਿਊਟੀ ਬਣਦੀ ਹੈ, ਫਰਜ਼ ਬਣਦਾ। ਤਾਂ ਸਿੱਧੂ ਸਾਹਿਬ, ਜੇਕਰ ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਭਈ ਲੋਕ ਸਭਾ ਦਾ ਚੁਣਿਆ ਹੋਇਆ ਸੰਸਦ ਜਿਸ ਨੂੰ ਲੋਕਾਂ ਨੇ ਚੁਣਿਆ, ਤੁਸੀਂ ਉਹਨੂੰ ਰਿਹਾ ਕਿਉਂ ਨਹੀਂ ਕਰ ਰਹੇ? ਤਾਂ ਸਿੱਧੂ ਸਾਹਿਬ, ਇਸ ਮੁੱਦੇ ਤੇ ਤਾਂ ਕੁਦਰਤੀ ਤੌਰ ਤੇ ਜਿਸ ਭਾਜਪਾ ਦਾ ਇਹ ਹਮੇਸ਼ਾ ਨਜ਼ਰੀਆ ਰਿਹਾ ਕਿ ਉਹਨਾਂ ਨੇ ਭੜਕਣਾ ਹੀ ਭੜਕਣਾ, ਝੱਟ ਉਹਨਾਂ ਨੂੰ ਖਾਲਿਸਤਾਨੀ ਦਾ ਸਪੋਰਟਰ ਜਿਹੜਾ ਦੱਸ ਦਿੱਤਾ ਗਿਆ। ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਜਿਹਦੇ ਨਾਲ ਉਹ ਸੰਬੰਧਿਤ ਨੇ, ਉਹਨਾਂ ਨੇ ਵੀ ਇੱਕ ਕਿਸਮ ਦੀ ਇਹ ਆਪਣੇ ਹੱਥ ਜਿਹੜੇ ਪਿਛਾਂਹ ਖਿੱਚ ਲਏ ਇੰਨੀ ਗੱਲ ਕਹਿ ਕੇ ਕਿ ਹਾਂ ਵੀ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਇਹ ਨਿੱਜੀ ਰਾਏ ਹੋ ਸਕਦੀ ਆ ਕਾਂਗਰਸ ਪਾਰਟੀ ਦੀ। ਹੁਣ ਇਹ ਸਾਰੀਆਂ ਸਥਿਤੀਆਂ ਦਾ ਵਿਸ਼ਲੇਸ਼ਣ ਕਰਨ ਦੀ ਸਿੱਧੂ ਸਾਹਿਬ ਗੱਲ ਕਰੀਏ ਤਾਂ ਸਥਿਤੀ ਸਿਰਫ ਇਹ ਬਣਦੀ ਆ ਕਿ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਤਾਂ ਬੋਲਿਆ, ਦੂਜੇ ਪਾਸੇ ਭਾਜਪਾ ਨੇ ਵੀ ਉਹਨਾਂ ਨੂੰ ਘੇਰਨਾ ਤੇ ਕਾਂਗਰਸ ਦੇ ਵਿੱਚ ਜਿਹੜੇ ਇੱਕ ਕਿਸਮ ਦਾ ਪਿਛਾਂਹ ਚੱਲਣ ਲੈਣਾ, ਇਹ ਵੀ ਹੋ ਸਕਦਾ ਕਿ ਹਾਂ ਵੀ ਚਰਨਜੀਤ ਸਿੰਘ ਚੰਨੀ ਕਿਤੇ ਉਸ ਮੁੱਦੇ ਤੇ ਹੀਰੋ ਨਾ ਬਣ ਜਾਣ ਜਾਂ ਅਜਿਹੀਆਂ ਸਥਿਤੀਆਂ ਨਾ ਪੈਦਾ ਹੋ ਜਾਣ ਕਿ ਕੱਲ੍ਹ ਨੂੰ ਭਵਿੱਖ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ, ਭਾਜਪਾ ਜਿਹੜੀ ਕਾਂਗਰਸ ਪਾਰਟੀ ਨੂੰ ਘੇਰਦੀ ਪਈ ਹੈ, ਉਸ ਤਰੀਕੇ ਨਾਲ ਖਾਲਿਸਤਾਨੀ ਦਾ ਲੇਬਲ ਜਿਹੜਾ ਉਹ ਨਾ ਲੱਗ ਜਾਵੇ। ਕੇਵਲ ਤਾਂ ਕੇਵਲ ਸਿੱਧੂ ਸਾਹਿਬ ਇਹ ਗੱਲ ਹੈਗੀ ਹੈ। ਹੁਣ ਜੇਕਰ ਭਾਜਪਾ ਦੀ ਤੁਸੀਂ ਗੱਲ ਕਰੋ, ਭਾਜਪਾ ਦਾ ਇੱਕ ਤਾਜ਼ੀ ਜਿਹੜੀ ਖਬਰ ਸਿੱਧੂ ਸਾਹਿਬ ਸਾਹਮਣੇ ਆਈ ਹੈ ਕਿ ਉੱਤਰ ਪ੍ਰਦੇਸ਼ ਦਾ ਇੱਕ ਸਾਬਕਾ ਭਾਜਪਾ ਵਿਧਾਇਕ ਜਿਹੜਾ ਕਤਲ ਦੇ ਕੇਸ ਦੇ ਵਿੱਚ 2019 ਤੋਂ ਉਮਰ ਕੈਦ ਦੀ ਸਜ਼ਾ ਜਿਹੜੀ ਸਿੱਧੂ ਸਾਹਿਬ ਉਹ ਭੋਗਦਾ ਪਿਆ, ਉਸ ਨੂੰ ਸਜ਼ਾ ਹੋਈ ਚੁੱਕੀ ਆ। ਉਦੈਭਾਨ ਕਾਵੜੀਆ ਨਾਂ ਦਾ ਇਹ ਵਿਅਕਤੀ ਹੈਗਾ, ਜਿਸ ਦੇ ਉੱਤੇ ਦੋਸ਼ ਸੀ ਕਿ ਇਸ ਨੇ ਸਮਾਜਵਾਦੀ ਪਾਰਟੀ ਦੇ ਇੱਕ ਵਿਧਾਇਕ ਨੂੰ 96 ਦੇ ਵਿੱਚ ਗੋਲੀ ਮਾਰੀ ਤੇ 2019 'ਚ ਜਾ ਕੇ ਉਸ ਨੂੰ ਸਿੱਧੂ ਸਾਹਿਬ ਉਮਰ ਕੈਦ ਦੀ ਸਜ਼ਾ ਜਿਹੜੀ ਮਿਲਦੀ ਹੈ। ਤੇ ਹੁਣ ਤਾਜ਼ਾ ਜਿਹੜੀਆਂ ਖਬਰਾਂ ਆਈਆਂ ਨੇ ਕਿ ਜਿਹੜੀ ਉੱਥੋਂ ਦੇ ਉੱਤਰ ਪ੍ਰਦੇਸ਼ ਦੀ ਸਰਕਾਰ ਆ, ਉਹਨਾਂ ਨੇ ਗਵਰਨਰ ਨੂੰ ਜਿਹੜੀ ਸਿਫਾਰਿਸ਼ ਕੀਤੀ ਕਿ ਹਾਂ ਵੀ ਇਸ ਵਿਅਕਤੀ ਦਾ ਚਾਲ ਚੱਲਣ ਬਹੁਤ ਵਧੀਆ ਤੇ ਇਸ ਨੂੰ ਰਿਹਾ ਕਰ ਦੇਣਾ ਚਾਹੀਦਾ। ਰਾਜ ਸਰਕਾਰ ਦੀ ਸਿਫਾਰਿਸ਼ ਦੇ ਉੱਤੇ ਗਵਰਨਰ ਸਾਹਿਬ ਨੇ ਤੁਰੰਤ ਉਸ ਵਿਅਕਤੀ ਨੂੰ ਜਿਹੜਾ ਕਤਲ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੁਗਤਦਾ ਪਿਆ, ਉਸ ਨੂੰ ਰਿਹਾ ਜਿਹੜਾ ਉਹ ਕਰ ਦਿੱਤਾ ਗਿਆ। ਨੰਬਰ 1। ਨੰਬਰ 2 ਸਿੱਧੂ ਸਾਹਿਬ, ਦੂਜੇ ਪਾਸੇ ਰਾਮ ਰਹੀਮ ਦੀ ਜੇਕਰ ਗੱਲ ਕਰ ਲਓ, ਹਰਿਆਣੇ ਦੀ ਜਿਹੜੀ ਖੱਟਰ ਸਰਕਾਰ ਹਮੇਸ਼ਾ ਉਸ ਤੇ ਮਿਹਰਬਾਨ ਰਹਿੰਦੀ ਆ, ਜਿਹਦੇ ਉੱਤੇ ਉਸ ਨੂੰ ਵੀ ਉਮਰ ਕੈਦ ਕਈ ਤਰੀਕੇ ਦੀਆਂ ਸਜ਼ਾਵਾਂ ਜਿਹੜੀਆਂ ਲਾਗੂ ਨੇ, ਪਰ ਉਹ ਬੰਦਾ ਜੇਲ੍ਹ ਦੇ ਵਿੱਚ ਐਪਲੀਕੇਸ਼ਨ ਦਿੰਦਾ ਤੇ ਬੰਦਾ ਪੈਰੋਲ ਤੋਂ ਬਾਹਰ ਆ ਜਾਂਦਾ। ਭਾਵ ਜਿੱਥੇ ਭਾਜਪਾ ਨੂੰ ਠੀਕ ਲੱਗਦਾ ਸਿੱਧੂ ਸਾਹਿਬ, ਚਾਹੇ ਉਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਭਾਜਪਾ ਦਾ ਸਾਬਕਾ ਵਿਧਾਇਕ ਹੋਵੇ ਤੇ ਚਾਹੇ ਰਾਮ ਰਹੀਮ ਹੋਵੇ, ਉਹਦੇ ਵਾਸਤੇ ਤਾਂ ਭਾਜਪਾ ਦੀ ਜਿਹੜੀ ਸੋਚ ਹੈ ਜਾਂ ਸੁਰ ਆ, ਉਹ ਤਾਂ ਸਿੱਧੂ ਸਾਹਿਬ ਬਿਲਕੁਲ ਪੈ ਜਾਂਦੀ ਆ। ਉਹਨਾਂ ਨੂੰ ਉਹ ਪੂਰਨ ਤੌਰ ਤੇ ਦੇਸ਼ ਭਗਤ ਜਾਂ ਬਿਲਕੁਲ ਬੇਦੋਸ਼ੀ।
ਅਣਖ ਸਾਹਿਬ, ਗੱਲ ਇਹ ਹੈ ਕਿ ਤੁਸੀਂ ਦੇਖੋ ਸਿੱਖਾਂ ਦੇ ਨਾਲ ਧੱਕਾ ਕਿਵੇਂ ਆ, ਇਸ ਤੋਂ ਵੱਧ ਸਬੂਤ ਕੀ ਮਿਲਣਗੇ? ਜਿਵੇਂ ਆਪਾਂ ਹੁਣ ਗੱਲ ਕਰਕੇ ਹਟੇ ਆ ਕਿ ਸਮਾਜਵਾਦੀ ਪਾਰਟੀ ਦੇ ਇੱਕ ਐਮਐਲਏ ਦੀ ਹੱਤਿਆ ਦੇ ਦੋਸ਼ ਦੇ ਵਿੱਚ ਉਮਰ ਕੈਦ ਭੋਗ ਰਿਹਾ ਆ ਜਿਹੜਾ ਬੀਜੇਪੀ ਦਾ ਵਿਧਾਇਕ ਆ, ਉਹਨੂੰ ਸਰਕਾਰ ਰਾਜਪਾਲ ਦੇ ਹੁਕਮਾਂ ਤੇ ਅੱਜ ਰਿਹਾ ਕਰਾ ਦਿੰਦੀ ਹੈ। ਡੇਰਾ ਮੁਖੀ ਨੂੰ ਜਿਹੜਾ ਕਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਵਾਰ-ਵਾਰ ਪੈਰੋਲ ਮਿਲ ਰਹੀ ਹੈ, ਤੇ ਉਧਰ ਅਸੀਂ ਆਪਣੇ ਸਿੱਖ ਲੋਕਾਂ ਦੇ ਵਾਸਤੇ ਆਵਾਜ਼ ਵੀ ਨਹੀਂ ਚੁੱਕ ਸਕਦੇ। ਤੇ ਜੇ ਤੁਸੀਂ ਭਾਜਪਾ ਜਿਹੜਾ ਕੁਝ ਮਰਜ਼ੀ ਕਰਾਈ ਜਾਵੇ ਦਰਿੰਦਿਆਂ ਦੇ ਨਾਲ, ਤੇ ਜੇ ਇੱਕ ਸੰਸਦ ਮੈਂਬਰ ਇੱਕ ਬੰਦੀ ਸਿੰਘ ਦੀ ਵਾਸਤੇ ਕੋਈ ਆਵਾਜ਼ ਚੁੱਕ ਦਿੰਦਾ, ਅੰਮ੍ਰਿਤਪਾਲ ਦੇ ਵਾਸਤੇ ਆਵਾਜ਼ ਚੁੱਕ ਦਿੰਦਾ, ਤਾਂ ਤੁਸੀਂ ਜਿਹੜਾ ਉਹਨੂੰ ਉਲਟਾ ਟੁੱਟ ਟੁੱਟ ਪੈਂਦੇ ਹੋ, ਤੇ ਫਿਰ ਇਹ ਧੱਕਾ ਦੇਖੋ ਸਿੱਖਾਂ ਦੇ ਨਾਲ ਕਿੱਡਾ ਵੱਡਾ।
ਸਿੱਧੂ ਸਾਹਿਬ, ਸਿੱਖਾਂ ਦੇ ਧੱਕੇ ਦੀ ਤੇ ਚਲੋ ਆਪਾਂ ਗੱਲ ਹੈ ਹੀ ਹੈ, ਉਹਦੇ 'ਚ ਤਾਂ ਗੱਲ ਦੋ ਰਾਇਵਾਂ ਹੈ ਹੀ ਨਹੀਂ ਕਿ ਜਦੋਂ ਵੀ ਸਿੱਖ ਕੋਈ ਆਪਣੇ ਹੱਕਾਂ ਦੀ ਜਾਂ ਹਿੱਤਾਂ ਦੀ ਗੱਲ ਕਰਦਾ, ਤਾਂ ਚਾਹੇ ਉਹ ਕੰਗਣਾ ਰਣੌਤ ਹੋਵੇ ਤੇ ਚਾਹੇ ਕੋਈ ਹੋਵੇ, ਚਾਹੇ ਕਿਸਾਨਾਂ ਦੇ ਹੱਕ ਦੀ ਗੱਲ ਕਰੇ, ਕੇਂਦਰ ਸਰਕਾਰ ਕੋਲ ਜਾਂ ਭਾਜਪਾ ਦੇ ਜਿਹੜੇ ਖਾਸਮ ਖਾਸ ਨੇ, ਦੋ ਹੀ ਸਿੱਖਾਂ ਵਾਸਤੇ ਲਗਭਗ ਹੁੰਦੇ ਨੇ ਕਿ ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ। ਇਸ ਤੋਂ ਬਾਅਦ ਇਹਨਾਂ ਨੂੰ ਹੋਰ ਕੋਈ ਵੀ ਸ਼ਬਦ ਜਿਹੜਾ ਇਹਨਾਂ ਵਾਸਤੇ ਨਹੀਂ ਲੱਭਦਾ। ਤਾਂ ਸਿੱਧੂ ਸਾਹਿਬ, ਇਹ ਤਾਂ ਹੈ ਹੀ ਹੈ ਕਿ ਬੀਤੇ ਸਮੇਂ ਦੇ ਵਿੱਚ ਫਿਰ ਜਿਸ ਤਰੀਕੇ ਦੀਆਂ ਪਾਰਟੀਆਂ ਇਹੋ ਜਿਹੇ ਇਲਜ਼ਾਮ ਲਾਉਂਦੀਆਂ ਰਹੀਆਂ ਨੇ ਕਿ ਹਾਂ ਵੀ ਸਿੱਖਾਂ ਨਾਲ ਹਰ ਫਰੰਟ ਤੇ ਵਿਤਕਰਾ ਹੁੰਦਾ, ਜਾਂ ਜਿਹੜਾ ਸਿੱਖਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਜਾਂ ਉਹਨਾਂ ਦੀ ਕੋਈ ਹੋਰ ਮੁੱਦੇ ਦੀ ਗੱਲ ਕਰਦਾ, ਤਾਂ ਉਸ ਨੂੰ ਇਸ ਤਰੀਕੇ ਨਾਲ ਗਰਦਾਨ ਦਿੱਤਾ ਜਾਂਦਾ, ਕਦੇ ਵੀ ਉਸ ਦੀ ਗੱਲ ਜਿਹੜੀ ਆ ਸੁਣੀ ਨਹੀਂ ਜਾਂਦੀ। ਤਾਂ ਹੁਣ ਸਿੱਧੂ ਸਾਹਿਬ, ਗੱਲ ਆਪਾਂ ਚਰਨਜੀਤ ਸਿੰਘ ਚੰਨੀ ਦੀ ਕਰ ਰਹੇ ਹਾਂ। ਚਰਨਜੀਤ ਸਿੰਘ ਚੰਨੀ ਨੇ ਆਪਾਂ ਕਹਿ ਦਈਏ ਕਿ ਚਲੋ ਸਿੱਖ ਦੀ ਨਹੀਂ ਵੀ ਗੱਲ ਕੀਤੀ, ਇੱਕ ਬਤੌਰ ਸੰਸਦ ਮੈਂਬਰ ਜਿਹੜਾ ਚੁਣ ਕੇ ਆਇਆ, ਜੇਕਰ ਉਸ ਦੀ ਰਿਹਾਈ ਦੇ ਹੱਕ ਦੇ ਵਿੱਚ ਚਰਨਜੀਤ ਸਿੰਘ ਚੰਨੀ ਹਾਂ ਦਾ ਨਾਅਰਾ ਮਾਰਦਾ, ਮੇਰਾ ਨਹੀਂ ਖਿਆਲ ਕਿ ਉਸ ਵਿਅਕਤੀ ਨੇ ਕੋਈ ਗਲਤ ਗੱਲ ਕੀਤੀ ਹੈ। ਕਿਉਂਕਿ ਸਥਿਤੀਆਂ ਤਾਂ ਸਿੱਧੂ ਸਾਹਿਬ ਇਹ ਆ ਕਿ ਜੇਕਰ ਤੁਸੀਂ ਕਿਸੇ ਵੀ ਫਰੰਟ ਤੇ ਬੈਠੇ ਜੇ, ਤੁਹਾਡਾ ਆਪਣਾ ਸਾਥੀ ਜਿਸ ਨੂੰ ਤੁਸੀਂ ਜਾਣਦੇ ਨਹੀਂ ਜਾਣਦੇ, ਪਰ ਜੇਕਰ ਇੱਕ ਹਲਕੇ ਤੋਂ ਉਹ ਚੁਣ ਕੇ ਆਇਆ ਤੇ ਜੇਕਰ ਉਹਦੇ ਹੱਕ 'ਚ ਤੁਸੀਂ ਆਵਾਜ਼ ਉਠਾਤੀ, ਤਾਂ ਉਸ ਫਰੰਟ ਤੇ ਇਹ ਗੱਲ ਕਾਂਗਰਸ ਪਾਰਟੀ ਨੂੰ ਚਾਹੀਦੀ ਸੀ ਕਿ ਠੀਕ ਆ ਕਿ ਅਸੀਂ ਅੰਮ੍ਰਿਤਪਾਲ ਦੀ ਨੀਤੀਆਂ ਨਾਲ, ਉਸ ਦੀ ਵਿਚਾਰਧਾਰਾ ਨਾਲ ਬਿਲਕੁਲ ਸਹਿਮਤ ਨਹੀਂ ਆ, ਪਰ ਹਾਂ ਬਤੌਰ ਸੰਸਦ ਮੈਂਬਰ ਜੇਕਰ ਉਹ ਚੁਣ ਕੇ ਆਇਆ ਤੇ ਸਾਡੇ ਜੇਕਰ ਚੁਣੇ ਹੋਏ ਸੰਸਦ ਮੈਂਬਰ ਨੇ ਉਹਦੇ ਹੱਕ ਦੇ ਵਿੱਚ ਆਵਾਜ਼ ਉਠਾਈ ਆ, ਤਾਂ ਅਸੀਂ ਉਸ ਦੇ ਨਾਲ ਆ। ਘੱਟ ਤੋਂ ਘੱਟ ਇਹੋ ਜਿਹਾ ਗੱਲ ਹੋਣੀ ਚਾਹੀਦੀ। ਠੀਕ ਹੈ, ਤੁਸੀਂ ਕਾਂਗਰਸ ਪਾਰਟੀ ਜਿਹੜੀ ਆ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਬਿਲਕੁਲ ਸਹਿਮਤ ਨਾ ਹੋ, ਕੋਈ ਗੱਲ ਨਾ ਹੋਵੋ, ਉਸ ਦੀ ਵਿਚਾਰਧਾਰਾ ਨਾਲ ਬੜੇ ਲੋਕ ਜਿਹੜੇ ਉਹ ਸਹਿਮਤ ਨਹੀਂ ਹੈ, ਪਰ ਜੇਕਰ ਇੱਕ ਸਿੱਖ ਦੇ ਕਰਕੇ ਜਾਂ ਇੱਕ ਪੰਜਾਬੀ ਦੇ ਕਰਕੇ ਜਾਂ ਇੱਕ ਸੰਸਦ ਮੈਂਬਰ ਦੇ ਕਰਕੇ ਚੁਣੇ ਹੋਏ ਦੇ ਹੱਕ ਦੇ ਵਿੱਚ ਤੁਹਾਡੀ ਹੀ ਪਾਰਟੀ ਦਾ ਕੋਈ ਬੰਦਾ ਸੰਸਦ ਮੈਂਬਰ ਹੱਕ ਜਾਂ ਹਾਂ ਦਾ ਨਾਅਰਾ ਮਾਰਦਾ ਜਾਂ ਉਸ ਦੀ ਮੰਗ ਕਰਦਾ, ਤਾਂ ਕਾਂਗਰਸ ਪਾਰਟੀ ਨੂੰ ਚਾਹੀਦਾ ਉੱਥੇ ਫਿਰ ਉਸ ਦੀ ਸਪੋਰਟ ਕਰੇ। ਤਾਂ ਸਪੋਰਟ ਜਿਹੜੀ ਇਹ ਨਹੀਂ ਕੀਤੀ, ਇੱਥੇ ਵੀ ਰਾਜਨੀਤੀ ਸਿੱਧੂ ਸਾਹਿਬ ਜਿਹੜੀ ਉਹ ਸਾਹਮਣੇ ਆ ਰਹੀ ਆ। ਜੇਕਰ ਮਤਲਬ ਉਹ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਐਕਸ ਤੇ ਜਿਨ੍ਹਾਂ ਨੇ ਰਿਐਕਟ ਕੀਤਾ ਆ, ਰਮੇਸ਼ ਹੁਣੀ, ਜੈਰਾਮ ਰਮੇਸ਼, ਮੈਂ ਜੇਕਰ ਗਲਤ ਨਾ ਹੋਵਾਂ ਤਾਂ ਸਿੱਧੂ ਸਾਹਿਬ ਉਹ ਪੂਰਨ ਤੌਰ ਤੇ ਇਸੇ ਤਰੀਕੇ ਨਾਲ ਲੱਗਦਾ ਕਿ ਇੰਨੀ ਗੱਲ ਕਰਨ ਦੇ ਬਾਵਜੂਦ ਵੀ ਚਰਨਜੀਤ ਸਿੰਘ ਚੰਨੀ ਜਿਹੜੇ ਉੱਥੇ ਇਕੱਲੇ ਪੈ ਗਏ ਆ। ਪਰ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ ਕਿ ਜਿਸ ਤਰੀਕੇ ਨਾਲ ਕੱਲ੍ਹ ਲੋਕ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਗੱਲ ਕੀਤੀ ਹੈ, ਇੱਕ ਵਾਰੀ ਉਹ ਸਾਹਮਣੇ ਆ ਗਿਆ ਕਿ ਉਹ ਪ੍ਰਤਾਪ ਸਿੰਘ ਬਾਜਵਾ ਜਾਂ ਦੂਜੇ ਹੋਏ ਚੁਣੇ ਹੋਏ ਲੋਕ ਸਭਾ ਦੇ ਮੈਂਬਰਾਂ ਵਾਂਗੂ ਨਹੀਂ ਹੈਗਾ ਕਿ ਜਿਹੜਾ ਟੁੱਪ ਕਰਕੇ ਬਹਿ ਜਾਊਗਾ ਜਾਂ ਠੁੱਸ ਕਰਕੇ ਬਹਿ ਜਾਊਗਾ ਜਾਂ ਕਿਸੇ ਨੂੰ ਖੁਸ਼ ਕਰਨ ਕਰਕੇ ਆਪਣੀ ਗੱਲ ਰੱਖੇਗਾ ਜਾਂ ਨਹੀਂ ਰੱਖੇਗਾ। ਚਰਨਜੀਤ ਸਿੰਘ ਚੰਨੀ ਦਾ ਇਹ ਨਵਾਂ ਰੂਪ ਜਿਹੜਾ ਹੈ ਪੰਜਾਬ ਦੇ ਲੋਕਾਂ ਨੇ ਵੇਖਿਆ ਤੇ ਇਹ ਗੱਲ ਉਸ ਵੇਲੇ ਹੋਰ ਸਿਖਰ ਤੇ ਪਹੁੰਚ ਗਈ ਜਦੋਂ ਰਵਨੀਤ ਸਿੰਘ ਬਿੱਟੂ ਆਇਆ ਤੇ ਬਿੱਟੂ ਨੂੰ ਕਿਸ ਤਰੀਕੇ ਨਾਲ ਉਹਨੇ ਜਵਾਬ ਦਿੱਤੇ ਤੇ ਰਵਨੀਤ ਸਿੰਘ ਬਿੱਟੂ ਦੀ ਤਲਖੀ ਜਾਂ ਰਵਨੀਤ ਸਿੰਘ ਬਿੱਟੂ ਦਾ ਬਾਹਾਂ ਟੰਗ ਕੇ ਅੱਗੇ ਨੂੰ ਆਉਣਾ, ਸਿੱਧੂ ਸਾਹਿਬ ਇਹ ਦਰਸਾਉਂਦਾ ਕਿ ਰਵਨੀਤ ਸਿੰਘ ਬਿੱਟੂ ਜਿਸ ਤਰ੍ਹਾਂ ਕਹਿੰਦੇ ਨਾ ਕਿ ਬੰਦਾ ਕੋਈ ਨਵਾਂ ਨਵਾਂ ਮੁਸਲਮਾਨ ਬਣਦਾ ਤਾਂ ਸਭ ਤੋਂ ਜ਼ਿਆਦਾ ਕਲਮਾ ਉੱਚੀ ਆਵਾਜ਼ ਪੜ੍ਹਦਾ, ਸਭ ਤੋਂ ਭਾਜਪਾ ਦੇ ਪ੍ਰਤੀ ਵਫਾਦਾਰੀ ਜਿਹੜੀ ਆ ਉਸਨੇ ਰਵਨੀਤ ਸਿੰਘ ਬਿੱਟੂ ਨੇ ਜਾ ਕੇ ਦਿਖਾਈ ਹੈਗੀ। ਤਾਂ ਦਿਖਾਈ ਸਿਰਫ ਚਰਨਜੀਤ ਸਿੰਘ ਚੰਨੀ ਦੇ ਉਸ ਗੱਲ ਕਰਕੇ ਚਰਨਜੀਤ ਸਿੰਘ ਚੰਨੀ ਨੇ ਭਾਜਪਾ ਨੂੰ ਘੇਰਿਆ ਤੇ ਪੰਜਾਬ ਦੇ ਹਿੱਤਾਂ ਨਾਲ ਦਗਾ ਕਰਨ ਵਾਲਿਆਂ ਨੂੰ ਘੇਰਿਆ। ਉਸਦੀ ਜਿਹੜੀ ਸਟੇਟਮੈਂਟ ਆ ਕਿ ਸ਼ਹੀਦ ਬੇਅੰਤ ਸਿੰਘ ਜਿਹੜੀ ਦੀ ਗੱਲ ਕਰ ਰਹੇ ਆ, ਕਹਿੰਦੇ ਉਸ ਦਿਨ ਨਹੀਂ ਸੀ ਉਸ ਦੀ ਡੈਥ ਹੋਈ ਕਿ ਜਦੋਂ ਬੰਬ ਨਾਲ ਉਡਾਇਆ ਗਿਆ, ਬਲਕਿ ਉਸ ਦਿਨ ਉਹ ਮਰਦਾ ਆ ਕਿ ਜਿਸ ਦਿਨ ਰਵਨੀਤ ਸਿੰਘ ਬਿੱਟੂ ਭਾਜਪਾ ਦਾ ਪੱਲਾ ਫੜਦਾ। ਸਿੱਧੂ ਸਾਹਿਬ ਇਹ ਗੱਲ ਕਹਿਣੀ ਲੋਕ ਸਭਾ ਦੇ ਵਿੱਚ ਕਹਿਣੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ। ਮੇਰਾ ਨਹੀਂ ਖਿਆਲ ਕਿ ਰਾਜਾ ਵੜਿੰਗ ਜਾਂ ਹੋਰ ਬੰਦੇ ਇਹੋ ਜਿਹੀ ਗੱਲ ਕਰ ਸਕਣ, ਇਹ ਚਰਨਜੀਤ ਸਿੰਘ ਚੰਨੀ ਸੀ। ਪਰ ਖੈਰ ਜਿਸ ਤਰੀਕੇ ਦੀ ਗੱਲ ਹੋਈ ਆ ਅੰਮ੍ਰਿਤਪਾਲ, ਹੁਣ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਜਿਸ ਤਰੀਕੇ ਦੀ ਉਹਨਾਂ ਨੇ ਆਵਾਜ਼ ਉਠਾਈ, ਉਹਨਾਂ ਦੇ ਮਾਪਿਆਂ ਨੇ ਵੀ ਜਿਹੜਾ ਆ ਚਰਨਜੀਤ ਸਿੰਘ ਚੰਨੀ ਦਾ ਧੰਨਵਾਦ ਕੀਤਾ। ਤਾਂ ਸਿੱਧੂ ਸਾਹਿਬ ਧੰਨਵਾਦ ਜਿਹੜਾ ਆ ਪੰਜਾਬ ਦੇ ਹੱਕਾਂ, ਪੰਜਾਬ ਦੇ ਹਿੱਤਾਂ, ਪੰਜਾਬ ਦੇ ਨੌਜਵਾਨਾਂ, ਬੰਦੀ ਸਿੰਘਾਂ ਦੀ ਗੱਲ ਕਰਨ ਵਾਲਿਆਂ ਦਾ ਹਰ ਵਿਅਕਤੀ ਨੂੰ ਸਤਿਕਾਰ ਜਿਹੜਾ ਉਹ ਕਰਨਾ ਚਾਹੀਦਾ ਆ। ਬਾਕੀ ਪਾਰਟੀਆਂ ਜਿਹੜੀਆਂ ਹੋਣ ਨਾ ਹੋਣ, ਕੱਲ੍ਹ ਤੋਂ ਲੈ ਕੇ ਅੱਜ ਤੱਕ ਚਰਨਜੀਤ ਸਿੰਘ ਚੰਨੀ ਦਾ ਕੱਲ੍ਹ ਲੋਕ ਸਭਾ 'ਚ ਦਿਖਾਇਆ ਰੂਪ ਲੋਕਾਂ ਦੇ ਵਿੱਚ ਜ਼ਰੂਰ ਚਰਚਾ ਦਾ ਵਿਸ਼ਾ ਸਿੱਧੂ ਸਾਹਿਬ ਬਣਿਆ ਤੇ ਇੱਕ ਵਾਕਿਆ ਹੀ ਅਸੀਂ ਕਹਿ ਸਕਦੇ ਕਿ ਚਰਨਜੀਤ ਸਿੰਘ ਚੰਨੀ ਦਾ ਇਹ ਸ਼ਲਾਘਾਯੋਗ ਕਦਮ ਹੈਗਾ ਜੀ।
ਚਲੋ ਚਲੋ, ਅਗਲੀ ਖਬਰ ਅਣਖ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬਹੁਤ ਅਹਿਮ ਹੈ। ਹਾਲਾਂਕਿ ਥੋੜ੍ਹਾ ਜਿਹਾ ਹੋਰ ਮੈਂ ਜੇ ਤੇ ਗੱਲ ਕਰਨੀ ਚਾਹਾਂ ਕਰ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਚੰਨੀ ਨੂੰ ਹੁਣ ਕਿਹਾ ਜਾ ਰਿਹਾ ਕਿ ਖਾਲਿਸਤਾਨੀ ਸਮਰਥਕ ਦੀ ਉਹ ਕਰ ਰਿਹਾ ਜੀ, ਸਪੋਰਟ ਕਰ ਰਿਹਾ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਨਾ ਅਣਖੀ ਸਾਹਿਬ, ਜੇ ਚੋਣ ਲੜਨ ਦੀ ਇਜਾਜ਼ਤ ਦਿੱਤੀ ਹੈ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਦਿੱਤੀ ਹੈ ਔਰ ਤੁਸੀਂ ਲੜਾਈ ਹੈ। ਜੇ ਤੁਸੀਂ ਨਹੀਂ ਸੀ ਜੇ ਉਹ ਖਾਲਿਸਤਾਨੀ ਸਮਰਥਕ ਸੀ, ਜੇ ਇੰਨਾ ਹੀ ਮਾੜਾ ਸੀ, ਫਿਰ ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਰਟ ਦੇ ਵਿੱਚ ਜਾ ਕੇ ਕਹਿੰਦੇ ਕਿ ਭਾਈ ਨਹੀਂ, ਇਹਨੂੰ ਨਹੀਂ ਲੜਾਈ ਜਾ ਸਕਦੀ, ਆਹ ਤੱਥ ਨੇ, ਆਹ ਸਬੂਤ ਨੇ, ਇਹ ਦੇਸ਼ ਨੇ ਨਹੀਂ, ਇਹ ਨਹੀਂ ਉੱਥੇ ਲੜਾਈ ਜਾ ਸਕਦੀ ਚੋਣ। ਉੱਥੇ ਗੱਲ ਕਰਦੇ, ਉੱਥੇ ਕੋਰਟ ਦੇ ਕੋਲੇ ਮੰਨਿਆ ਹੈ ਕਿ ਠੀਕ ਹੈ ਕਿ ਅਸੀਂ ਇਹਦੇ ਚੋਣ ਲੜਨ ਦੀ ਜਿਹੜੀ ਆ ਨਾਮਜ਼ਦਗੀ ਭਰਾਉਣ ਦੀ ਜਿਹੜੀ ਆ ਉਹ ਵਿਵਸਥਾ ਕਰਾ ਰਹੇ ਹਾਂ। ਉਦੋਂ ਬਾਅਦ 'ਚ ਕਾਗਜ਼ ਪੱਤਰ ਚੈੱਕ ਕੀਤੇ ਗਏ, ਉਹ ਸਾਰਾ ਕੁਝ ਤੁਸੀਂ ਕਰਾਓ ਤੇ ਚੰਨੀ ਸਿਰਫ ਇੰਨੀ ਗੱਲ ਬਣਾ ਕਹੇ ਕਿ ਭਾਈ ਉਹਨੂੰ ਲੋਕਾਂ ਨੇ ਚੁਣ ਲਿਆ ਤੇ ਰਿਹਾ ਕਰ ਦੇਵੋ। ਤੇ ਕਹਿਣ ਦਾ ਭਾਵ ਸਾਰੀ ਗੱਲਬਾਤ ਤੁਸੀਂ ਆਪ ਕਰਾਈ ਆ ਤੇ ਸਪੋਰਟਰ ਤੁਸੀਂ ਚਰਨਜੀਤ ਸਿੰਘ ਚੰਨੀ ਨੂੰ ਦੱਸ ਰਹੇ ਹੋ। ਚਰਨਜੀਤ ਸਿੰਘ ਚੰਨੀ ਦਾ ਸਪੋਰਟ ਸਿਰਫ ਜਿਹੜਾ ਉਹ ਧੱਕਾ ਹੋ ਰਿਹਾ ਸੀ ਉਹਦੇ ਨਾਲ ਉਹਦੀ ਖਿਲਾਫਤ ਜ਼ਰੂਰ ਕਰ ਰਹੇ ਸੀ ਤੇ ਹੋਰ ਤਾਂ ਕੋਈ ਉਹਦਾ ਲੈਣਾ ਦੇਣਾ ਹੀ ਨਹੀਂ। ਇੱਥੇ ਹੁਣ ਜਾਣਬੁੱਝ ਕੇ ਚਰਨਜੀਤ ਸਿੰਘ ਚੰਨੀ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਚਲੋ ਅਗਲੀ ਖਬਰ ਲੈ ਲੈਂਦੇ ਆ। ਕਹਿੰਦੇ ਕਿ ਆਂਗਣਵਾੜੀ ਦੇ ਵਿੱਚ ਪੰਜੀਰੀ ਦਾ ਵੱਡੇ ਘਪਲੇ ਨੂੰ ਲੈ ਕੇ sukhpal singh khaira ਨੇ ਕੇਂਦਰ ਸਰਕਾਰ ਨੂੰ ਇੱਕ ਜਿਹੜੀ ਚਿੱਠੀ ਲਿਖੀ ਹੈ ਔਰ CBI ਜਾਂਚ ਦੀ ਜਿਹੜੀ ਇਹਦੇ ਵਿੱਚ ਮੰਗ ਕੀਤੀ ਹੈ। ਕਿਵੇਂ ਦੇਖਦੇ ਹੋ ਕਿ ਜੇ ਵਾਕਈ ਇਹਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਤੇ CBI ਜਾਂਚ ਇਹਦੇ ਵਿੱਚ ਹੋ ਜਾਂਦੀ ਹੈ ਤਾਂ ਫਿਰ ਕੌਣ-ਕੌਣ ਮੁਸ਼ਕਲਾਤਾਂ ਦੇ ਵਿੱਚ ਘਿਰ ਸਕਦੇ ਆ?
sukhpal singh khaira Sukhwinder ਜੀ ਉਹ ਨਾਂ ਆ ਕਿ ਜਿਹੜਾ ਸਮੇਂ-ਸਮੇਂ ਤੇ ਮੁੱਦੇ ਪੰਜਾਬ ਦੇ ਚੁੱਕਦਾ ਤੇ ਮੁੱਦੇ ਅਜਿਹੇ ਚੁੱਕਦਾ ਕਿ ਜਿਹੜੇ ਵਾਕਈ ਜਨਸਧਾਰਨ ਨਾਲ ਸੰਬੰਧਿਤ ਹੁੰਦੇ ਆ। ਹੁਣ ਸੁਖਪਾਲ ਸਿੰਘ ਖਹਿਰੇ ਨੇ ਦੋ ਮੁੱਦੇ ਚੁੱਕੇ ਆ। ਪਹਿਲਾਂ ਤਾਂ ਆਂਗਣਵਾੜੀ ਜਿਹੜੇ ਮੁਲਾਜ਼ਮਾਂ ਦੀ ਜਿਹੜੇ ਸੰਬੰਧ ਵਿੱਚ ਜਿਹੜਾ ਮੁੱਦਾ ਉਠਾਇਆ, ਪਹਿਲਾਂ ਉਹਦੀ ਗੱਲ ਕਰਦੇ ਹਾਂ। ਜਿਹੜੇ ਆਂਗਣਵਾੜੀ ਸਕੂਲ ਨੇ ਸੁਖਵਿੰਦਰ ਜੀ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਤੇ ਜਿਹੜੀਆਂ ਗਰਭਵਤੀ ਮਹਿਲਾਵਾਂ ਨੂੰ ਪੰਜੀਰੀ ਜਿਹੜੀ ਹੈ ਬੀਤੇ ਦੌਰ 'ਚ ਦਿੱਤੀ ਜਾਂਦੀ ਰਹੀ ਹੈ। ਤਾਂ ਪਹਿਲਾਂ ਇਹ ਪੰਜੀਰੀ ਜਿਹੜੀ ਦਿੱਤੀ ਜਾਂਦੀ ਸੀ, ਇਹ ਮਾਰਕਫੈਡ ਜਿਹੜਾ ਵੇਰਕਾ ਦਾ ਪ੍ਰੋਡਕਟ ਹੈਗਾ ਉਹਦੇ ਵੱਲੋਂ ਤਿਆਰ ਕਰਕੇ ਜਿਹੜੀ ਦਿੱਤੀ ਜਾਂਦੀ ਸੀ। ਬੀਤੇ ਕੁਝ ਸਮੇਂ ਤੋਂ ਜਦੋਂ ਦੀ Aam Aadmi Party ਦੀ ਸਰਕਾਰ ਸੱਤਾ 'ਚ ਆਈ ਆ, ਇਹ ਪੰਜੀਰੀ ਜਿਹੜੀ ਤਿਆਰ ਕਰਕੇ ਆਂਗਣਵਾੜੀ ਸਕੂਲਾਂ 'ਚ ਪਹੁੰਚਾਉਣ ਦਾ ਜਿਹੜਾ ਮੁੱਦਾ ਮਾਰਕਫੈਡ ਤੋਂ ਚੁੱਕ ਕੇ, ਮਾਫ਼ ਕਰਨਾ, ਮਿਲਕਫੈਡ ਤੋਂ ਲੈ ਕੇ ਮਾਰਕਫੈਡ ਨੂੰ ਜਿਹੜਾ ਸਿੱਧੂ ਸਾਹਿਬ ਉਹ ਦੇ ਦਿੱਤਾ ਗਿਆ। ਪਤਾ ਨਹੀਂ ਇਸ ਦੇ ਪਿੱਛੇ ਕੀ ਕਾਰਨ। ਹੁਣ ਜਦੋਂ ਦਾ ਇਹ ਸਾਰਾ ਕੁਝ ਵਰਤਾਰਾ ਜਿਹੜਾ ਮਾਰਕਫੈਡ ਦੇ ਹੱਥ ਆਇਆ, ਤਾਂ ਮਾਰਕਫੈਡ ਨੇ ਆਪਣੇ ਪੱਧਰ ਤੇ ਉਹ ਪੰਜੀਰੀ ਸਿੱਧੂ ਸਾਹਿਬ ਤਿਆਰ ਕਰਨ ਦੀ ਬਜਾਏ ਜਿਹੜੀ ਇੱਕ ਚੰਡੀਗੜ੍ਹ ਦੀ ਇੱਕ ਕੰਪਨੀ ਆ, ਪ੍ਰਾਈਵੇਟ ਕੰਪਨੀ ਆ, ਉਸ ਨੂੰ ਇਸ ਦਾ ਠੇਕਾ ਜਿਹੜਾ ਉਹ ਦੇ ਦਿੱਤਾ ਗਿਆ। ਤੇ ਜਦੋਂ ਉਹ ਠੇਕਾ ਉਸ ਨੂੰ ਦੇ ਦਿੱਤਾ ਗਿਆ ਆਊਟਸੋਰਸਸ ਦੇ ਰਾਹੀਂ, ਤੇ ਜਿਹੜੀ ਪੰਜੀਰੀ ਇਹਨਾਂ ਆਂਗਣਵਾੜੀ ਕੇਂਦਰਾਂ ਦੇ ਵਿੱਚ ਭੇਜੀ ਗਈ ਸਿੱਧੂ ਸਾਹਿਬ, ਉਹਦੀ ਗੁਣਵੱਤਾ ਜਿਹੜੀ ਆ ਬਹੁਤ ਹੀ ਘਟੀਆ ਪੱਧਰ ਦੀ ਹੈਗੀ ਹੈ। ਤੇ ਜਿਸ ਕੰਪਨੀ ਨੂੰ ਦਿੱਤਾ ਗਿਆ ਇਹ ਠੇਕਾ, ਕਹਿੰਦੇ ਨੇ ਕਿ ਉਹ ਠੇਕਾ ਉਸ ਕੰਪਨੀ ਦਾ ਪਹਿਲਾਂ ਹਿਮਾਚਲ ਜਿਹੜਾ ਹਿਮਫੈਡ ਹੈ ਉਸ ਦੇ ਨਾਲ ਵੀ ਉਸ ਕੰਪਨੀ ਦਾ ਜਿਹੜਾ ਠੇਕਾ ਜਿਹੜਾ ਰਿਹਾ। ਤੇ ਉੱਥੇ ਜਦੋਂ ਉਹਨਾਂ ਨੇ ਮਠਿਆਈ ਭੇਜੀ ਤਾਂ ਉਸ ਮਠਿਆਈ ਦੇ ਵਿੱਚ ਉੱਲੀ ਜਿਹੜੀ ਲੱਗੀ ਸੀ, ਜਿਸ ਕਰਕੇ ਹਿਮਾਚਲ ਪ੍ਰਦੇਸ਼ ਨੇ ਉਸ ਕੰਪਨੀ ਦਾ ਜਿਹੜਾ ਠੇਕਾ ਪੂਰਨ ਤੌਰ ਤੇ ਰੱਦ ਕਰ ਦਿੱਤਾ। ਤਾਂ ਕਹਿੰਦੇ ਨੇ ਕਿ ਇਸ ਕੰਪਨੀ ਵੱਲੋਂ ਜਿਹੜੀ ਹੁਣ ਪੰਜੀਰੀ ਮਾਰਕਫੈਡ ਦੇ ਰਾਹੀਂ ਭੇਜੀ ਜਾ, ਮਾਫ਼ ਕਰਨਾ, ਮਾਰਕਫੈਡ ਰਾਹੀਂ ਜਿਹੜੀ ਭੇਜੀ ਜਾ ਰਹੀ ਆ ਸਿੱਧੂ ਸਾਹਿਬ, ਉਹ ਪੰਜੀਰੀ ਰਿਫਾਈਨਡ ਦੇ ਨਾਲ ਤਿਆਰ ਜਿਹੜੀ ਕੀਤੀ ਜਾਂਦੀ ਹੈ, ਤੇ ਜਿਸ ਦਾ ਅਸਰ ਜਿਹੜਾ ਬੱਚਿਆਂ ਤੇ ਮਾੜਾ ਤੇ ਭੈੜਾ ਪੈ ਰਿਹਾ। ਹੁਣ ਇਹ ਮਸਲਾ ਜਿਹੜਾ ਉਹਨਾਂ ਨੇ ਚੁੱਕਿਆ ਆ ਕਿ ਇਹ ਦੱਸੋ ਕਿ ਕੀ ਕਾਰਨ ਆ ਕਿ ਇਹ ਜਿਹੜਾ ਸਾਰਾ ਮਸਲਾ ਮਿਲਕਫੈਡ ਆਪਣੇ ਪੱਧਰ ਤੇ ਕਿਉਂ ਨਹੀਂ ਲੈ ਰਿਹਾ, ਔਰ ਕਿਸ ਤਰੀਕੇ ਦੇ ਨਾਲ ਕਿਸ ਨੂੰ ਲਾਭ ਪਹੁੰਚਾਉਣ ਕਰਕੇ ਇਹ ਚੰਡੀਗੜ੍ਹ ਦੀ ਉਸ ਕੰਪਨੀ ਨੂੰ ਠੇਕਾ ਮਾਰਕਫੈਡ ਨੇ ਦੇ ਦਿੱਤਾ।
ਕਿ ਜਿਹੜੀ ਅੱਗੇ ਹੀ ਕਈ ਤਰੀਕੇ ਨਾਲ ਵਾਦ ਵਿਵਾਦਾਂ 'ਚ ਘਿਰੀ ਹੈਗੀ ਆ। ਤਾਂ ਉਹਨਾਂ ਨੇ ਕਿਹਾ ਕਿ ਇਹ ਘਪਲਾ ਜਿਹੜਾ ਆ ਬੜੇ ਵੱਡੇ ਪੱਧਰ ਤੇ ਜਿਹੜਾ ਘਪਲਾ ਕਿ ਪੂਰੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਜਾਂਚ ਇਸ ਤਰੀਕੇ ਦੇ ਵੀ ਕਿਸ ਨੂੰ ਕਿਸ ਤਰੀਕੇ ਨਾਲ ਫਾਇਦਾ ਪਹੁੰਚਾਇਆ ਜਾ ਰਿਹਾ। ਔਰ ਦੂਜੇ ਪਾਸੇ ਇਹ ਜਿਹੜੀ ਪੰਜੀਰੀ ਇਹਨਾਂ ਸਕੂਲਾਂ 'ਚ ਦਿੱਤੀ ਜਾ ਰਹੀ ਆ, ਇਹ ਬੱਚਿਆਂ ਵਾਸਤੇ ਤੇ ਗਰਭਵਤੀ ਮਹਿਲਾਵਾਂ ਵਾਸਤੇ ਸਭ ਤੋਂ ਵੱਡੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਆ, ਉਹਨਾਂ ਦਾ ਖਤਰਾ ਜਿਹੜਾ ਉਹ ਬਣਦਾ ਹੈਗਾ। ਹੁਣ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਤੋਂ ਜਿਹੜੀ ਚਿੱਠੀ ਲਿਖੀ ਹੈ, ਕੇਂਦਰ ਸਰਕਾਰ ਪਾਸੋਂ ਉਹਨਾਂ ਨੇ CBI ਦੀ ਜਾਂਚ ਜਿਹੜੀ ਮੰਗ ਕੀਤੀ ਹੈ। ਹੁਣ ਸਿੱਧੂ ਸਾਹਿਬ, ਪਹਿਲਾਂ ਤਾਂ ਗੱਲਾਂ ਇਹ ਨੇ ਕਿ ਇਹ ਕਿਹੜੀ ਕਮਜ਼ੋਰੀ ਹੀ ਹੈ ਪੰਜਾਬ ਸਰਕਾਰ ਦੀ ਕਿ ਜਿਹੜਾ ਮਿਲਕ ਫੈਡ ਜਿਹੜਾ ਵੇਰਕੇ ਵਾਲਾ ਸੀ, ਉਹ ਪਹਿਲਾਂ ਵਧੀਆ ਗੁਣਵੱਤਾ ਦੇ ਆਧਾਰ ਤੇ ਪੰਜੀਰੀ ਤਿਆਰ ਕਰਕੇ ਜਿਹੜੀ ਆ ਉਹ ਦਿੰਦਾ ਰਿਹਾ, ਸਿੱਧੀ ਭੇਜਦਾ ਸੀ। ਫਿਰ ਉਹ ਕਿਹੜੀ ਮਜਬੂਰੀ ਹੈ ਜਾਂ ਕਿਸ ਦੇ ਕਹਿਣ ਦੇ ਉੱਤੇ ਇਹ ਸਾਰਾ ਮਸਲਾ ਮਾਰਕਫੈਡ ਨੂੰ ਦੇ ਦਿੱਤਾ ਗਿਆ, ਤੇ ਮਾਰਕਫੈਡ ਨੇ ਫਿਰ ਕਿਸ ਆਧਾਰ ਤੇ ਜਾਂ ਕਿਹੜੀ ਗੁਣਵੱਤਾ ਦੇ ਆਧਾਰ ਤੇ ਉਸ ਕੰਪਨੀ ਨੂੰ ਇਹ ਸਾਰਾ ਕੁਝ ਦਾ ਟੈਂਡਰ ਜਾਂ ਠੇਕਾ ਦੇ ਦਿੱਤਾ ਗਿਆ, ਜਿਹੜੀ ਅੱਗੇ ਹੀ ਵਾਦ ਵਿਵਾਦਾਂ 'ਚ ਘਿਰੀ ਹੈਗੀ, ਅੱਗੇ ਹੀ ਉਹਦੇ ਠੇਕੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਜਿਹੜੇ ਉਹ ਰੱਦ ਕਰ ਦਿੱਤੇ। ਤਾਂ ਸਧਾਰਨ ਤੌਰ ਤੇ ਫਿਰ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਸਿੱਧੂ ਸਾਹਿਬ, ਇੱਕ ਤਾਂ ਆਂਗਣਵਾੜੀ ਸੰਬੰਧਿਤ ਜਿਹੜੇ ਮੰਤਰੀ ਡਾਕਟਰ ਬਲਜੀਤ ਕੌਰ, ਤਾਂ ਦੂਜੇ ਪਾਸੇ ਸਹਿਕਾਰਤਾ ਮੰਤਰੀ ਦੀ ਜਿਹੜੀ ਬਣਦੀ ਹੈ। ਭਾਵ ਦੋਵੇਂ ਮੰਤਰੀਆਂ ਦੀ ਆਪਸ ਦੇ ਵਿੱਚ ਕੀ ਮਿਲੀ ਭੁਗਤ ਹੋਈ ਜਾਂ ਕੀ ਇੱਕ ਦੂਜੇ ਨਾਲ ਗੱਲਬਾਤ ਹੋਈ ਜਾਂ ਉਸ ਕੰਪਨੀ, ਪ੍ਰਾਈਵੇਟ ਕੰਪਨੀ ਨੇ ਕਿਹਨੂੰ ਕੀ ਲਾਲਚ ਦਿੱਤਾ, ਇਹ ਤਾਂ ਜਾਂਚ ਦਾ ਵਿਸ਼ਾ ਹੈ ਹੀ ਹੈ। ਕਿਉਂਕਿ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਸੀ ਕਿ ਇਹ ਬੱਚਿਆਂ ਦੀ ਸੰਭਾਲ ਵਾਸਤੇ ਜਾਂ ਸਿਹਤ ਸੰਭਾਲ ਵਾਸਤੇ ਸਰਕਾਰ ਪਾਸ ਬਹੁਤ ਯੋਜਨਾਵਾਂ ਨੇ, ਤੇ ਜੇਕਰ ਗੁਣਵੱਤਾ ਦੇ ਆਧਾਰ ਤੇ ਸਭ ਤੋਂ ਘਟੀਆ ਚੀਜ਼ ਉਹ ਸਕੂਲਾਂ ਨੂੰ, ਆਂਗਣਵਾੜੀ ਕੇਂਦਰਾਂ ਨੂੰ ਮੁਹੱਈਆ ਕਰਾਈ ਜਾਂਦੀ ਹੈ, ਤਾਂ ਸਿੱਧੂ ਸਾਹਿਬ ਇਹ ਫਿਰ ਜਾਂਚ ਦਾ ਵਿਸ਼ਾ ਹੈਗਾ। ਇਹ ਕਰੋੜਾਂ ਦਾ ਘਪਲਾ ਵੀ ਜਿਹੜਾ ਨਿਕਲ ਸਕਦਾ, ਜਿਸ ਕਰਕੇ CBI ਦੀ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ। ਤੇ ਦੂਜੇ ਪਾਸੇ sukhpal singh khaira ਹੋਣਾਂ ਨੇ ਹੋਰ ਅੱਗੇ ਦੋ ਕਦਮ ਪੁੱਟਦਿਆਂ ਮੁੱਖ ਮੰਤਰੀ Bhagwant Maan ਨੂੰ ਘੇਰਿਆ ਕਿ ਅੱਜ ਤੋਂ ਕਹਿੰਦੇ ਕਿ 497 ਕਰੋੜ ਰੁਪਏ ਦੇ ਨਾਲ ਤੁਸੀਂ ਆਟਾ ਸਕੀਮ ਜਿਹੜੀ ਸ਼ੁਰੂ ਕੀਤੀ ਸੀ, ਨਾਲ ਉਹਨਾਂ ਨੇ ਵੀਡੀਓ ਪਾਈ ਹੈ। ਉਸ ਵੀਡੀਓ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ Bhagwant Maan ਨੇ ਨਾਲ ਅਰਵਿੰਦ ਕੇਜਰੀਵਾਲ ਆਟੇ ਦੀਆਂ ਗੁੱਥੀਆਂ ਫੜ ਫੜ ਕੇ ਲੋਕਾਂ ਦੇ ਘਰ ਪਹੁੰਚਾ ਰਹੇ ਆ ਔਰ ਨਾਲ ਕਹਿ ਰਹੇ ਆ ਕਿ ਹਾਂ ਵੀ ਤੁਹਾਨੂੰ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਤੇ ਆਟਾ ਜਿਹੜਾ ਤੁਹਾਡੇ ਘਰ ਪਹੁੰਚੇਗਾ, ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਤਾਂ ਜੋ ਤੁਹਾਡੇ ਘਰ ਚੋਂ ਗਰੀਬੀ ਜਿਹੜੀ ਦੂਰ ਹੋ ਸਕੇ, ਬੱਚੇ ਆਪਣਾ ਕੋਈ ਅਹਿਮ ਸਥਾਨ ਪ੍ਰਾਪਤ ਕਰ ਸਕਣ। ਤੇ ਕਹਿੰਦੇ ਆ ਕਿ ਜਦੋਂ ਇਹ ਸਕੀਮ ਸ਼ੁਰੂ ਕੀਤੀ ਉਸ ਵਕਤ ਅਰਵਿੰਦ ਕੇਜਰੀਵਾਲ ਹੁਣੀ ਵੀ ਆਏ, ਬੜੀ ਧੂਮ-ਧਾਮ ਨਾਲ ਕੀਤਾ, ਤੇ 6-8 ਮਹੀਨਿਆਂ ਦੇ ਵਿੱਚ ਹੀ ਆਹ ਜਿਹੜੀ ਸਕੀਮ ਸੀ ਆਟਾ ਸਕੀਮ ਜਿਹੜੀ, ਇਸ ਦਾ ਧੂੰ ਨਿਕਲ ਗਿਆ। ਫਿਰ ਤੁਸੀਂ ਕਣਕ ਤੇ ਆ ਗਏ, ਤਾਂ ਕਣਕ ਤੁਸੀਂ ਹੁਣ ਦੇ ਰਹੇ ਜੇ, ਤਾਂ ਘੱਟ ਤੋਂ ਘੱਟ ਇਹ ਦੱਸਿਆ ਜਾਵੇ ਕਿ 497 ਕਰੋੜ ਰੁਪਈਆ ਜਿਹੜਾ ਤੁਸੀਂ ਇਸ ਵਾਸਤੇ ਅਲਾਟ ਕੀਤਾ ਉਹ ਕਿੱਥੇ ਖਰਚ ਹੋਇਆ, ਇਸ਼ਤਿਹਾਰਬਾਜ਼ੀ ਤੇ ਕਿੱਥੇ ਖਰਚ ਹੋਇਆ। ਈਵਨ ਕਿ ਉਹਨਾਂ ਨੇ ਇਹ ਵੀ ਸਵਾਲ ਉਠਾਇਆ ਕਿ ਜਿਹੜੇ ਇਸ ਆਟੇ ਨੂੰ ਲੋਕਾਂ ਦੇ ਘਰ ਤੱਕ ਪਹੁੰਚਾਉਣ ਵਾਸਤੇ 1500 ਦੇ ਕਰੀਬ ਜਿਹੜੇ ਆਊਟਸੋਰਸਸ ਤੇ ਨੌਜਵਾਨ ਰੱਖੇ ਸੀ, ਉਹਨਾਂ ਨੂੰ ਵੀ ਬੀਤੇ 2 ਮਹੀਨਿਆਂ ਤੋਂ ਤਨਖਾਹਾਂ ਜਿਹੜੀਆਂ ਉਹ ਨਹੀਂ ਮਿਲੀਆਂ। ਤਾਂ ਕਹਿੰਦੇ ਨੇ ਕਿ ਆਹ ਮੁੱਦੇ ਅਹਿਮ ਮੁੱਦੇ ਨੇ ਕਿ ਜਿਨ੍ਹਾਂ ਦੀ ਵਿਭਾਗੀ ਜਾਂਚ ਵੀ ਹੋਣੀ ਚਾਹੀਦੀ। ਉਹਨਾਂ ਨੇ ਇਹ ਗੱਲ ਕੀਤੀ ਕਿ ਹਾਂ ਭਾਈ, ਇਹਦੇ ਸੰਬੰਧੀ ਤੁਸੀਂ ਵਾਈਟ ਪੇਪਰ ਜਾਰੀ ਕਰੋ ਕਿ ਇੱਕ ਵੱਡੇ ਪੱਧਰ ਤੇ ਘਪਲਾ ਹੈਗਾ। ਔਰ ਅਖੀਰ ਤੇ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਸਿੱਧੂ ਸਾਹਿਬ ਕੀ ਲਿਖਿਆ, ਜਿਹੜੀ ਖਾਸ ਧਿਆਨ ਦੀ ਗੱਲ ਮੰਗ ਕਰਦਾ ਉਹ ਪੁਆਇੰਟ, ਕਿ ਇਹ ਉਹ ਮੁੱਦੇ ਨੇ ਕਿ ਜਿਹਨਾਂ ਨੂੰ ਜਦੋਂ ਅਸੀਂ ਵਿਧਾਨ ਸਭਾ ਦੇ ਵਿੱਚ ਉਠਾਉਂਦੇ ਆ ਤਾਂ ਉੱਥੇ ਸਾਨੂੰ ਉਠਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਤਾਂ ਇਸ ਕਰਕੇ ਅਸੀਂ ਜਨਤਕ ਪਲੇਟਫਾਰਮ ਤੇ ਇਹ ਮੁੱਦੇ ਉਠਾਏ ਆ। ਤਾਂ ਸਰਕਾਰ ਦੀ ਇਹਦੇ ਸੰਬੰਧੀ ਜ਼ਿੰਮੇਵਾਰੀ ਜਿਹੜੀ ਹੈ ਪੂਰਨ ਤੌਰ ਤੇ ਬਣਦੀ ਹੈ ਕਿ ਇਹਦਾ ਜਵਾਬ ਦਿਓ। ਆਪਣੀ ਇਸ ਫੰਡ ਨੂੰ ਜਿਹੜਾ 497 ਕਰੋੜ ਰੁਪਇਆ ਜਿਹੜਾ ਇਹਦੇ ਵਾਸਤੇ ਆਈ, ਉਹਦੇ ਵਾਸਤੇ ਉਹਦੀ ਪਾਰਦਰਸ਼ਤਾ ਉਹ ਦੱਸੋ ਕਿ ਕਿੱਥੇ ਕਿੱਥੇ ਖਰਚ ਹੋਇਆ। ਪਾਰਦਰਸ਼ੀ ਤਰੀਕੇ ਨਾਲ ਤੁਹਾਨੂੰ ਇਹ ਸਾਰਾ ਕੰਮ ਕਰਨਾ ਚਾਹੀਦਾ। ਹੁਣ ਇੱਕ ਪਾਸੇ ਤਾਂ ਵਾਈਟ ਪੇਪਰ ਦੀ ਮੰਗ ਕਰਦਾ ਕਿ 497 ਕਰੋੜ ਰੁਪਏ ਦੇ ਵਿੱਚ, ਤੇ ਦੂਜੇ ਪਾਸੇ ਜਿਹੜੀ ਪੰਜੀਰੀ ਦੇ ਸੰਦਰਭ 'ਚ CBI ਨੂੰ ਜਾਂਚ ਵਾਸਤੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਹੈ, ਸਿੱਧੂ ਸਾਹਿਬ ਸੁਭਾਵਕ ਆ ਕਿ ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ, ਹਾਲਾਂਕਿ ਮੁੱਖ ਮੰਤਰੀ ਸਾਹਿਬ ਨੂੰ ਕੋਈ ਜਵਾਬ ਉਹਨਾਂ ਨੇ ਨਹੀਂ ਦੇਣਾ, ਪਰ ਪੰਜਾਬ ਦੇ ਲੋਕਾਂ ਵਾਸਤੇ ਇਹ ਜ਼ਰੂਰ ਦੋ ਅਹਿਮ ਮੁੱਦੇ ਨੇ ਜਿਹੜੇ ਦਿਲਚਸਪੀ ਦੇ ਕਾਰਨ ਨੇ ਕਿ ਹਾਂ ਵੀ ਕਿਹਦੇ ਕਹਿਣ ਤੇ ਪ੍ਰਾਈਵੇਟ ਕੰਪਨੀਆਂ ਨੂੰ ਇਸ ਤਰੀਕੇ ਨਾਲ ਦਿੱਤਾ ਗਿਆ, ਤਾਂ ਉਹ 497 ਕਰੋੜ ਰੁਪਈਆ ਜਿਹੜਾ ਆਟੇ ਸਕੀਮ ਨੂੰ ਘਰ ਘਰ ਪਹੁੰਚਾਉਣ ਦੇ ਵਾਸਤੇ ਰੱਖਿਆ ਗਿਆ ਸੀ, ਉਹ ਕਿੱਥੇ ਖਰਚ ਹੋਇਆ, ਕੀ ਇਸ਼ਤਿਹਾਰਬਾਜ਼ੀ ਤੇ ਖਰਚ ਹੋਇਆ, ਕਿ ਚੋਣਾਂ ਦੇ ਵਿੱਚ ਖਰਚ ਹੋਇਆ ਜਾਂ ਕਿੱਥੇ ਖਰਚ ਹੋਇਆ, ਇਹ ਸਵਾਲ ਉਹਨਾਂ ਨੇ ਸਿੱਧੂ ਸਾਹਿਬ ਉਠਾਏ ਆ। ਔਰ ਵਾਕਿਆ ਹੀ ਜੇਕਰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਜਿਹੜੇ ਵਿਧਾਇਕ ਨੇ, ਜਿਹੜੇ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨੇ, ਸਿੱਧੂ ਸਾਹਿਬ ਜੇਕਰ ਆਪਣੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਮੁੱਦੇ ਉਠਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਕਿਸੇ ਵੀ ਅਜਲਾਸ ਦੌਰਾਨ, ਤਾਂ ਫਿਰ ਸਿੱਧੂ ਸਾਹਿਬ ਫਿਰ ਉਹ ਡਰਾਮਾ ਕੀ, ਫਿਰ ਤਾਂ ਇਹ ਲੋਕਤੰਤਰ ਨਾਂ ਦੀ ਚੀਜ਼ ਹੀ ਕੋਈ ਨਹੀਂ ਹੈ। ਕਿਉਂਕਿ ਜਿਹੜੇ ਵਿਧਾਇਕ ਉੱਥੇ ਪਹੁੰਚੇ ਨੇ, ਭਾਵੇਂ ਕਿਸੇ ਸੱਤਾਧਾਰੀ ਧਿਰ ਦੇ ਹੋਣ ਜਾਂ ਵਿਰੋਧੀ ਧਿਰ ਦੇ ਹੋਣ, ਉਹ ਕੇਵਲ ਉੱਥੇ ਸਵਾਦ ਲੈਣ ਨਹੀਂ ਗਏ, ਉਹ ਲੋਕਾਂ ਦੀ ਗੱਲ ਕਰਨ ਗਏ ਆ, ਲੋਕਾਂ ਦੇ ਮੁੱਦੇ ਚੁੱਕਣ ਗਏ ਆ। ਤੇ ਜੇਕਰ ਤੁਸੀਂ ਉੱਥੇ ਵਿਧਾਨ ਸਭਾ ਦੇ ਫਲੋਰ ਤੇ ਤੁਸੀਂ ਉਹ ਮੁੱਦਿਆਂ ਦੀ ਗੱਲ ਹੀ ਨਹੀਂ ਕਰਨੀ, ਤਾਂ ਫਿਰ ਸਿੱਧੂ ਸਾਹਿਬ ਉਸ ਡਰਾਮੇ ਦੀ ਵੀ ਜ਼ਰੂਰਤ ਕੋਈ ਨਹੀਂ। ਇਹ sukhpal singh khaira ਨੇ ਜਿਹੜੇ ਮੁੱਦਾ ਉਠਾਇਆ ਬਿਲਕੁਲ ਠੀਕ ਆ। ਔਰ ਦੂਜੇ ਪਾਸੇ ਸਿੱਧੂ ਸਾਹਿਬ ਇਹ ਵੀ ਗੱਲ ਦੇਖ ਲਓ ਕਿ ਜਦੋਂ ਕੰਵਰ ਵਿਜੇ ਪ੍ਰਤਾਪ ਸਿੰਘ ਉਸ ਵਿਧਾਨ ਸਭਾ ਦੇ ਫਲੋਰ 'ਚ ਬੇਅਦਬੀ ਜਾਂ ਬਰਗਾੜੀ ਦੇ ਸੰਬੰਧ ਵਿੱਚ ਗੱਲ ਕਰਦਾ ਜਾਂ ਪ੍ਰਸ਼ਨ ਉਠਾਉਣ ਦੀ ਮੰਗ ਕਰਦੇ ਆ, ਤਾਂ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੂੰ ਕਹਿ ਦਿੰਦੇ ਕਿ ਹਾਂਜੀ ਬੈਠ ਜਾਓ, ਤੁਹਾਡੀ ਗੱਲ ਪਹੁੰਚ ਗਈ।
ਚੁੱਪ ਕਰ, ਚੁੱਪ ਕਰ।
ਤਾਂ ਸਿੱਧੂ ਸਾਹਿਬ ਜੀ, ਤਾਂ ਇਹ ਜੇ ਵਰਤਾਰੇ ਨੇ ਸਿੱਧੂ ਸਾਹਿਬ, ਇਹ ਜੇ
ਅਰਕੀ ਸਾਹਿਬ, ਇਹਦੇ ਵਿੱਚ ਇਕੱਲੇ ਮੁੱਖ ਮੰਤਰੀ ਜੇ ਜਾਂਚ ਹੁੰਦੀ ਹੈ ਤਾਂ ਫਿਰ ਸੰਬੰਧਿਤ ਵਿਭਾਗ ਦੇ ਜਿਹੜੇ ਉਹ ਮੰਤਰੀ ਆਂਗਣਵਾੜੀ ਵਿਭਾਗ ਦੇ, ਜਿਵੇਂ ਡਾਕਟਰ ਬਲਜੀਤ ਕੌਰ, ਜੇ ਮੈਂ ਗਲਤ ਨਹੀਂ ਤਾਂ ਉਹੀ ਨੇ, ਤੇ ਸੰਬੰਧਿਤ ਵਿਭਾਗ ਦੇ ਬਾਰੇ, ਉਹਨਾਂ ਦੇ ਬਾਰੇ ਵੀ ਔਰ ਮੁੱਖ ਮੰਤਰੀ ਔਰ ਸਰਕਾਰ ਦੇ ਬਾਰੇ ਬਹੁਤ ਵੱਡੇ ਸਵਾਲ ਜਿਹੜੇ ਉੱਠਦੇ ਆ।
ਮੈਂ ਤਾਂ ਸਿੱਧੂ ਸਾਹਿਬ ਪਹਿਲਾਂ ਹੀ ਗੱਲ ਕੀਤੀ ਕਿ ਮੈਂ sukhpal singh khaira ਉਹਨਾਂ ਤੇ ਜਿਹੜੀ ਗੱਲ ਕਰ ਦਿੱਤੀ ਹੈ, ਪਰ ਜੇਕਰ ਉਹ CBI ਜਾਂਚ ਕਰਦੀ ਹੈ ਤਾਂ ਕੁਦਰਤੀ ਤੌਰ ਤੇ ਸਹਿਕਾਰਤਾ ਮੰਤਰੀ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦਾ, ਆਂਗਣਵਾੜੀ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਮੰਤਰੀ ਨੇ ਉਹ ਵੀ ਇਸ ਜਾਂਚ ਦੇ ਘੇਰੇ ਵਿੱਚ ਆਉਂਦੇ ਨੇ। ਕਿਹਦੇ ਕਹਿਣ ਤੇ ਕਿਸ ਦੇ ਆਧਾਰ ਦੇ ਉੱਤੇ ਇਹ ਦੋ ਮਹਿਕਮਿਆਂ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇੱਕ ਦੂਜੇ ਨੂੰ ਠੇਕਾ ਦਿੱਤਾ ਔਰ ਦੂਸਰੇ ਪਾਸੇ ਉਸ ਕੰਪਨੀ ਨੂੰ ਠੇਕਾ ਦਿੱਤਾ ਜਿਹੜੀ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਘਿਰੀ ਹੈ, ਜਿਸ ਨੂੰ ਪਹਿਲਾਂ ਹੀ ਹਿਮਾਚਲ ਪ੍ਰਦੇਸ਼ ਜਿਹੜਾ ਬਲੈਕ ਲਿਸਟਡ ਜਿਹੜਾ ਉਹ ਕਰ ਚੁੱਕਾ ਆ। ਤਾਂ ਸੁਭਾਵਿਕ ਆ ਸਿੱਧੂ ਸਾਹਿਬ, ਮੰਤਰੀਆਂ ਦੇ ਥੱਲੇ ਜਿਹੜੇ ਅਧਿਕਾਰੀ ਹੁੰਦੇ ਨੇ ਆਪਣੀ ਮਰਜ਼ੀ ਨਾਲ ਤਾਂ ਉਹ ਕੰਮ ਹੀ ਨਹੀਂ ਕਰ ਸਕਦੇ ਕਿ ਜਿੰਨਾ ਚਿਰ ਤੱਕ ਉੱਤੋਂ ਕੋਈ ਇਸ਼ਾਰਾ ਨਾ ਹੋਵੇ। ਤਾਂ ਸੁਭਾਵਿਕ ਹੈ ਕਿ ਜੇਕਰ ਜਾਂਚ ਹੁੰਦੀ ਹੈ ਤੇ ਜਾਂਚ ਦੇ ਘੇਰੇ ਦੇ ਵਿੱਚ ਇਹਨਾਂ ਮਹਿਕਮਿਆਂ ਨਾਲ ਸੰਬੰਧਿਤ ਮੰਤਰੀ ਜ਼ਰੂਰ ਆ ਸਕਦੇ ਆ, ਉਹਨਾਂ ਤੇ ਗਾਜ ਜਿਹੜੀ ਆ ਜ਼ਰੂਰ ਜਿਹੜੀ ਆ ਡਿੱਗ ਸਕਦੀ ਹੈ। ਜੀ।
ਚਲੋ ਉਧਰ ਅਣਖੀ ਸਾਹਿਬ, ਪੰਚਾਇਤੀ ਅਤੇ ਮਿਊਨਿਸਪਲ ਚੋਣਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਤੇ ਸਵਾਲ ਉੱਠਣ ਲੱਗੇ ਆ। ਕਹਿੰਦੇ ਕਿ 6 ਮਹੀਨੇ ਦੇ ਅੰਦਰ ਚੋਣਾਂ ਕਰਾਉਣੀਆਂ ਸੀ ਤੇ ਨਾ ਕਰਵਾ ਕੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ, ਤੇ ਬੜੀਆਂ ਚੀਜ਼ਾਂ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਸੰਵਿਧਾਨ ਦੇ ਅਸੀਂ ਰਾਖੇ ਆ ਜੀ, ਫਲਾਨਾ ਜੀ, ਢਮਕਾਨਾ ਜੀ, ਪਰ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਅਕਸਰ ਹੀ ਨਜ਼ਰ ਆਉਂਦੇ Aam Aadmi Party ਵਾਲੇ।
ਸਿੱਧੂ ਸਾਹਿਬ, ਤੁਸੀਂ ਮੁੱਖ ਮੰਤਰੀ ਸਾਹਿਬ ਦਾ ਦਫ਼ਤਰ ਵੇਖ ਲਓ, ਪੰਜਾਬ ਸਰਕਾਰ ਦੇ ਕੋਈ ਦਫ਼ਤਰ ਵੇਖ ਲਓ, ਸਰਕਾਰੀ ਹਦਾਇਤਾਂ ਦੇ ਅਨੁਸਾਰ ਹਰ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਸਾਹਿਬ ਅੰਬੇਦਕਰ ਦੀ ਜਿਹੜੀ ਤਸਵੀਰ ਆ ਉਹ ਲੱਗੀ ਆ। ਉਹ ਬਾਬਾ ਸਾਹਿਬ ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਜਿਨ੍ਹਾਂ ਨੇ ਸੰਵਿਧਾਨ ਨੂੰ ਤਿਆਰ ਕੀਤਾ। ਔਰ ਹਮੇਸ਼ਾ Bhagwant Maan ਹੁਣੀ ਇਹ ਗੱਲ ਕਹਿੰਦੇ ਰਹੇ ਨੇ ਕਿ ਮੇਰਾ ਇਹਨਾਂ ਦੋ ਸ਼ਖਸੀਅਤਾਂ ਦੇ ਅੱਗੇ ਸਿਰ ਝੁਕਦਾ, ਦੂਸਰਾ ਸ਼ਹੀਦ ਭਗਤ ਸਿੰਘ ਦੀ ਫੋਟੋ ਤੇ ਦੂਜੇ ਪਾਸੇ ਬਾਬਾ ਸਾਹਿਬ ਦੀ ਫੋਟੋ। ਪਰ ਜੇਕਰ ਪੰਜਾਬ ਸਰਕਾਰ ਦੇ ਕਾਰਜਕਾਲ ਜਾਂ ਕਾਰਜਸ਼ੈਲੀ ਨੂੰ ਦੇਖੋ ਤਾਂ ਇਸ ਤਰੀਕੇ ਨਾਲ ਲੱਗਦਾ ਕਿ ਸਭ ਤੋਂ ਵੱਧ ਸੰਵਿਧਾਨਕ ਧੱਜੀਆਂ ਜਿਹੜੀਆਂ, ਸੰਵਿਧਾਨ ਦੀਆਂ ਧੱਜੀਆਂ ਜਿਹੜੀਆਂ ਪੰਜਾਬ ਸਰਕਾਰ ਜਿਹੜੀ ਉਡਾ ਰਹੀ ਆ, ਖਾਸ ਤੌਰ ਤੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ, ਦੂਸਰੇ ਪਾਸੇ ਨਗਰ ਕੌਂਸਲ ਜਾਂ ਹੋਰ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ। ਪੰਜਾਬ ਦੇ ਅੰਦਰ ਸਿੱਧੂ ਸਾਹਿਬ ਇਸ ਵੇਲੇ 13,241 ਪੰਚਾਇਤਾਂ ਨੇ, 122 ਦੇ ਕਰੀਬ ਜਿਹੜੀਆਂ ਨੇ ਜਿਹੜੀਆਂ ਆਪਾਂ ਕਹਿ ਸਕਦੇ ਪੰਚਾਇਤ ਸਮਿਤੀਆਂ ਨੇ, ਤੇ ਸਿੱਧੂ ਸਾਹਿਬ ਨਗਰ ਨਿਗਮ 4 ਨੇ। ਇਸੇ ਤਰੀਕੇ ਦੇ ਨਾਲ ਨਗਰ ਕੌਂਸਲਾਂ ਵੀ। ਤਾਂ ਸਿੱਧੂ ਸਾਹਿਬ ਪੰਚਾਇਤਾਂ ਦੀ ਜਿਹੜੀ ਮਿਆਦ ਆ ਉਸ ਨੂੰ ਖਤਮ ਹੋਇਆ 6 ਮਹੀਨੇ ਜਿਹੜੇ ਵੱਧ ਸਮਾਂ ਜਿਹੜਾ ਹੋ ਚੁੱਕਾ। ਦੂਜੇ ਪਾਸੇ ਨਗਰ ਕੌਂਸਲਾਂ ਜਿਹੜੇ ਸਿੱਧੂ ਸਾਹਿਬ ਉਹਨਾਂ ਦਾ ਕਾਰਜਕਾਲ ਖਤਮ ਹੋਇਆ ਕਈਆਂ ਦਾ ਸਾਲ ਤੇ ਕਈਆਂ ਦਾ 2-2 ਸਾਲ ਜਿਹੜੇ ਹੋ ਚੱਲੇ ਆ। ਜਦੋਂ ਕਿ ਸੰਵਿਧਾਨ ਇਹ ਗੱਲ ਕਹਿੰਦਾ ਕਿ ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਉਹ ਨਗਰ ਨਿਗਮ ਹੋਣ, ਚਾਹੇ ਉਹ ਨਗਰ ਕੌਂਸਲ ਹੋਣ, ਜਦੋਂ ਉਹਨਾਂ ਦੀ ਮਿਆਦ ਖਤਮ ਹੋ ਜਾਵੇ ਤਾਂ 6 ਮਹੀਨੇ ਦੇ ਅੰਦਰ ਅੰਦਰ ਤੁਸੀਂ ਉਹਦੀਆਂ ਚੋਣਾਂ ਕਰਾਉਣੀਆਂ ਹੁੰਦੀਆਂ ਨੇ ਰਾਜ ਸਰਕਾਰ। ਪਰ ਪੰਜਾਬ ਸਰਕਾਰ ਇਹਦੇ ਸੰਬੰਧੀ ਕੋਈ ਵੀ ਗੰਭੀਰਤਾ ਨਾ ਸੋਚਦੇ ਹੋਇਆ ਕੀ ਕਰ ਰਹੀ ਆ, ਪੰਚਾਇਤਾਂ ਦੇ ਉੱਤੇ ਜਿੱਦਾਂ ਭੰਗ ਹੋ ਗਈਆਂ ਉੱਥੇ ਵੀ ਪ੍ਰਸ਼ਾਸਕ ਐਡਮਿਨਿਸਟ੍ਰੇਟਰ ਲਾ ਦਿਓ, ਜੇਕਰ ਨਗਰ ਨਿਗਮ ਵੀ ਜਿਹੜਾ ਸਾਲ ਜਾਂ 1.5 ਸਾਲ ਹੋ ਚੱਲਿਆ ਉੱਥੇ ਵੀ ਤੁਸੀਂ ਐਡਮਿਨਿਸਟ੍ਰੇਟਰ ਲਾ ਲਓ। ਜਦੋਂ ਕਿ ਸੰਵਿਧਾਨ ਦੇ ਵਿੱਚ ਸਿੱਧੂ ਸਾਹਿਬ ਕਹਿੰਦੇ ਐਡਮਿਨਿਸਟ੍ਰੇਟਰ ਲਾਉਣ ਦੀ ਕੋਈ ਵੀ ਪ੍ਰਾਵਧਾਨ ਜਿਹੜਾ ਉਹ ਨਹੀਂ ਹੈਗਾ। ਹੁਣ ਇਸ ਦੇ ਪਿੱਛੇ ਸਰਕਾਰ ਦਾ ਤਰਕ ਕੀ ਹੈ ਜਾਂ ਸਰਕਾਰ ਕੀ ਸੋਚ ਕੇ ਇੰਨੀ ਗੱਲ ਆ ਰਹੀ ਹੈ? ਤਾਂ ਸਿੱਧੂ ਸਾਹਿਬ ਉਹ ਸਾਫ਼ ਜ਼ਾਹਿਰ ਹੁੰਦਾ ਕਿ ਸਰਕਾਰ ਦਾ ਸਿਰਫ ਤੇ ਸਿਰਫ ਮਨੋਰਥ ਜਿਹੜਾ ਉਹ ਆਪਣੀ ਸਿਆਸੀ ਇੱਛਾਵਾਂ ਦੀ ਪੂਰਤੀ ਕਰਨਾ ਹੈ। ਤਾਂ ਕਹਿੰਦੇ ਨੇ ਕਿ ਨਾ ਤਾਂ ਇਹ ਵੀ ਗੱਲ ਹੈਗੀ ਸੰਵਿਧਾਨ ਦੇ ਵਿੱਚ ਕਿ ਨਾ ਤਾਂ ਤੁਸੀਂ ਪੰਚਾਇਤਾਂ ਦੇ ਕਾਰਜਕਾਲ ਤੋਂ ਪਹਿਲਾਂ ਤੁਸੀਂ ਕਿਸੇ ਗੱਲ ਤੋਂ ਉਹਨੂੰ ਭੰਗ ਕਰ ਸਕਦੇ ਜੇ ਤੇ ਨਾ ਹੀ ਤੁਸੀਂ ਉਸ ਦਾ ਕਾਰਜਕਾਲ ਵਧਾ ਸਕਦੇ ਜੇ। ਜਦੋਂ ਕਿ ਪੰਜਾਬ ਸਰਕਾਰ ਨੇ ਇਹਨਾਂ ਨਿਯਮਾਂ ਦੇ ਉਲਟ ਜਾ ਕੇ, ਤੁਹਾਨੂੰ ਯਾਦ ਹੋਣਾ ਦਸੰਬਰ ਜਾਂ ਨਵੰਬਰ 'ਚ ਪੰਚਾਇਤਾਂ ਨੂੰ ਭੰਗ ਕਰਤਾ ਸੀ, ਤਾਂ ਫਿਰ ਜਦੋਂ ਪੰਚਾਇਤਾਂ ਦੇ ਕਈ ਸਰਪੰਚ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕੀਤੀ ਤਾਂ ਪੰਜਾਬ ਸਰਕਾਰ ਦੀ ਇੰਨੀ ਕਿਰਕਰੀ ਹੋਈ, ਉਹਨਾਂ ਨੂੰ ਪੰਚਾਇਤਾਂ ਜਿਹੜੀਆਂ ਦੁਬਾਰਾ ਬਹਾਲ ਕਰਨੀਆਂ ਪਈਆਂ। ਭਾਵ ਹਰ ਮੁੱਦੇ ਤੇ ਸੰਵਿਧਾਨ ਦੇ ਨਿਯਮਾਂ ਦੀ ਜਿਹੜੀ ਉਲੰਘਣਾ ਕੀਤੀ ਜਾ ਰਹੀ, ਤੇ ਇਸ ਦਾ ਕਾਰਨ ਸਿਰਫ ਇਹ ਆ ਕਿ ਸਰਕਾਰ ਜਿਹੜੀ ਹੈ ਇਸ ਵੇਲੇ ਇਹ ਸੋਚ ਰਹੀ ਆ ਕਿ ਹਾਂ ਵੀ ਜਿਹੜੀਆਂ ਜਿਮਨੀ ਚੋਣਾਂ ਨੇ, ਪਹਿਲਾਂ ਉਹਨੂੰ ਲੰਘ ਲੈਣ ਦਿਓ, ਜਾਂ ਉਸ ਤੋਂ ਮਗਰੋਂ ਜਿਹੜੀਆਂ ਕਰਵਾਈਆਂ ਜਾਣ, ਜਾਂ ਹਰਿਆਣੇ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਨਾਲ। ਸਿਰਫ ਤੇ ਸਿਰਫ ਇਸ ਦਾ ਮੰਤਵ ਜਿਹੜਾ ਆਪਣੀਆਂ ਸਿਆਸੀ ਇੱਛਾਵਾਂ ਨੂੰ ਪੂਰਾ ਕਰਨ ਦਾ ਹੈਗਾ। ਕਿਉਂਕਿ ਜੇਕਰ ਪੰਚਾਇਤੀ ਚੋਣਾਂ ਅੱਜ ਸਰਕਾਰ ਕਰਵਾਉਂਦੀ ਹੈ ਤਾਂ ਕੁਦਰਤੀ ਤੌਰ ਤੇ ਜਿਸ ਤਰੀਕੇ ਨਾਲ ਵਿਰੋਧੀ ਪਾਰਟੀਆਂ Aam Aadmi Party ਦੀ ਸਰਕਾਰ ਨੂੰ ਘੇਰਦੀਆਂ ਪਈਆਂ ਨੇ, ਜਾਂ Aam Aadmi Party ਦਾ 2 ਜਾਂ 2.5 ਸਾਲਾਂ ਦੇ ਕਾਰਜਕਾਲ ਦੇ ਵਿੱਚ ਲੋਕਾਂ ਦਾ ਮੋਹ ਕਿਸ ਤਰੀਕੇ ਨਾਲ ਇਸ ਸਰਕਾਰ ਤੋਂ ਭੰਗ ਹੋਇਆ, ਸਿੱਧੂ ਸਾਹਿਬ, ਉਹ ਸਭ ਕਾਸੇ ਸਰਕਾਰ ਨੂੰ ਪਤਾ ਆ ਕਿ ਹਾਂ ਵੀ ਜਲੂਸ ਜਿਹੜਾ ਉਹ ਸਰਕਾਰ ਦਾ ਨਿਕਲ ਸਕਦਾ, ਤੇ ਜੇ ਪੰਚਾਇਤੀ ਚੋਣਾਂ 'ਚ ਜਲੂਸ ਨਿਕਲ ਜਾਂਦਾ ਤਾਂ ਫਿਰ ਉਸ ਦਾ ਪ੍ਰਭਾਵ ਜਿਮਨੀ ਚੋਣਾਂ ਤੇ ਜਿਹੜਾ ਪਏਗਾ ਪਏਗਾ। ਇਹ ਤਾਂ ਚਲੋ ਇੱਕ ਉਹ ਗੱਲ ਆ ਜਿਹੜਾ ਅਸੀਂ ਤਰਕ ਜਿਹੜਾ ਦੇ ਰਹੇ ਹਾਂ। ਪਰ ਸਿੱਧੂ ਸਾਹਿਬ, ਠੀਕ ਆ, ਤੁਸੀਂ ਸਿਆਸੀ ਇੱਛਾਵਾਂ ਦੀ ਪੂਰਤੀ ਜਿਸ ਤਰੀਕੇ ਨਾਲ ਮਰਜ਼ੀ ਕਰੋ, ਪਰ ਤੁਸੀਂ ਇੱਥੇ ਲੋਕਤੰਤਰ ਤਰੀਕੇ ਨਾਲ ਚੁਣ ਕੇ ਆਏ ਜੀ, ਤਾਂ ਲੋਕਤੰਤਰ ਦੀ ਜਿਹੜੀ ਅਖੀਰਲੀ ਪੌੜੀ ਹੁੰਦੀ ਹੈ ਸਿੱਧੂ ਸਾਹਿਬ, ਉਹ ਪੰਚਾਇਤ ਹੁੰਦੀ ਹੈ ਜਾਂ ਨਗਰ ਕੌਂਸਲ ਹੁੰਦੀ ਹੈ। ਤੇ ਜੇਕਰ ਤੁਸੀਂ ਉੱਥੇ ਹੀ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ ਕਰਦੇ ਜੇ, ਕਤਲ ਕਰਦੇ ਜੇ, ਤਾਂ ਫਿਰ ਤੁਸੀਂ 100 ਵਾਰੀ ਆਪਣੇ ਦਫ਼ਤਰ ਵਿੱਚ ਬਾਬਾ ਸਾਹਿਬ ਦੀ ਫੋਟੋ ਲਾਓ, ਸ਼ਹੀਦ ਭਗਤ ਸਿੰਘ ਦੀ ਫੋਟੋ ਲਾਓ, ਜਿਹਦੀ ਮਰਜ਼ੀ ਫੋਟੋ ਲਾਓ, ਫਿਰ ਤੁਹਾਡੇ ਵਾਸਤੇ ਇਹੋ ਹੀ ਗੱਲ ਹੋਏਗੀ ਕਿ ਹਾਂ ਭਈ ਹਾਥੀ ਦੇ ਦੰਦ ਖਾਣ ਨੂੰ ਕੁਝ ਹੋਰ ਤੇ ਵਿਖਾਉਣ ਨੂੰ ਕੁਝ ਹੋਰ। ਬਾਕੀ ਖੈਰ ਦੇਖੋ ਹੁਣ ਕਿ ਸਰਕਾਰ ਦੇ ਉੱਤੇ ਦਬਾਅ ਤਾਂ ਬਹੁਤ ਜ਼ਿਆਦਾ ਹੈਗਾ, ਹੁਣ ਵੇਖਣਾ ਹੋਏਗਾ ਕਿ ਇਹਨਾਂ ਅਦਾਰਿਆਂ ਦੀਆਂ ਜਿਹੜੀਆਂ ਪਬਲਿਕ ਨਾਲ ਜਨਤਕ ਨਾਲ ਸੰਬੰਧਿਤ ਅਦਾਰੇ ਨੇ ਕਦੋਂ ਸਰਕਾਰ ਜਿਹੜੀ ਇਹਨਾਂ ਦੀਆਂ ਚੋਣਾਂ ਜਿਹੜੀਆਂ ਕਰਾਉਂਦੀ ਆ। ਸਿੱਧੂ ਸਾਹਿਬ, ਇਹ ਹੁਣ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ ਜੀ।
ਅਣਖ ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।